ਸਤਿ ਸ਼੍ਰੀ ਅਕਾਲ ਜੀ, Living India News ਦੇਖ ਰਹੇ ਹੋ ਤੁਸੀਂ। ਮੈਂ ਹਾਂ ਨੀਲਮ ਸ਼ਰਮਾ, ਲੈ ਕੇ ਹਾਜ਼ਰ ਹਾਂ ਸਾਡੀ ਖਾਸ ਪੇਸ਼ਕਸ਼ ਗੱਲ Punjab ਦੀ। ਤੇ ਗੱਲ Punjab ਦੀ ਵਿੱਚ ਅੱਜ ਗੱਲ ਅਸੀਂ ਕਰਾਂਗੇ ਜੋ ਇਸ ਵਾਰੀ ਚੋਣ ਨਤੀਜੇ ਆਏ। ਚੋਣ ਨਤੀਜਿਆਂ ਵਿੱਚ ਇੱਕ ਗੱਲ ਸਭ ਤੋਂ ਖਾਸ ਦੇਖਣ ਨੂੰ ਮਿਲੀ, ਇੱਕ ਤਾਂ ਬੀਜੇਪੀ ਇਸ ਵਾਰ ਇਕੱਲੇ ਚੋਣ ਲੜੀ ਹੈ, ਇਸ ਤੋਂ ਇਲਾਵਾ ਵੋਟ ਸ਼ੇਅਰ ਬੀਜੇਪੀ ਦਾ ਵਧਿਆ ਹੈ। ਤੇ ਹੁਣ Punjab ਲਈ ਬੀਜੇਪੀ ਦਾ ਕੀ ਪਲਾਨ ਹੈ, ਇਸ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ Punjab ਬੀਜੇਪੀ ਦੇ ਮੀਤ ਪ੍ਰਧਾਨ ਸੁਭਾਸ਼ ਸ਼ਰਮਾ ਜੀ ਜੁੜ ਗਏ ਨੇ। ਸੁਭਾਸ਼ ਸ਼ਰਮਾ ਜੀ, ਬਹੁਤ ਸਵਾਗਤ ਹੈ ਜੀ Living India News ਤੇ।
Thank you Neelam ਜੀ, ਨਮਸਕਾਰ।
ਸੁਭਾਸ਼ ਸ਼ਰਮਾ ਜੀ, ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਵੀ ਲੜੇ ਤੇ ਸਤਾਰਾਂ ਫੀਸਦ ਉੱਥੇ ਵੋਟ ਫੀਸਦ ਰਿਹਾ ਬੀਜੇਪੀ ਦਾ। ਪਹਿਲੀ ਵਾਰ ਇੱਕ ਇਕੱਲੇ ਚੋਣ ਲੜੇ, ਇੱਕ ਲੱਖ ਛਿਆਸੀ ਹਜ਼ਾਰ ਤੋਂ ਜ਼ਿਆਦਾ ਤੁਹਾਨੂੰ ਵੋਟਾਂ ਪਈਆਂ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਮੁਬਾਰਕਾਂ ਇਸ ਚੀਜ਼ ਦੀਆਂ, ਕਿਉਂਕਿ ਇੱਕ Vote share ਵਧਿਆ।
Thank you.
ਤੁਸੀਂ ਕਿਵੇਂ ਵੇਖਦੇ ਹੋ ਜੋ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਵੋਟ ਸ਼ੇਅਰ ਵਧਿਆ ਤੇ ਪੂਰੇ Punjab ਵਿੱਚ ਜਿਵੇਂ ਅਠਾਰਾਂ ਫੀਸਦ ਤੱਕ ਬੀਜੇਪੀ ਦਾ ਵੋਟ ਸ਼ੇਅਰ ਵਧਿਆ?
ਦੇਖੋ, Punjab ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀਗੀਆਂ, ਉਹਦੇ 'ਚ ਜਦੋਂ ਅਸੀਂ ਲੜੇ ਇਕੱਲੇ ਤੇ ਸਾਨੂੰ ਇੱਕੋ ਹੀ ਸਵਾਲ ਪੁੱਛਦੇ ਸੀ ਜਾਂ ਬਾਕੀ ਪਾਰਟੀਆਂ ਸਾਡੇ ਬਾਰੇ ਇੱਕੋ ਹੀ ਗੱਲ ਕਹਿੰਦੀਆਂ ਸੀ ਕਿ ਬੀਜੇਪੀ ਦਾ Punjab 'ਚ ਕੀ ਹੈ, ਬੀਜੇਪੀ ਨੂੰ Punjab 'ਚ ਕੌਣ ਪੁੱਛਦਾ ਹੈ, ਬੀਜੇਪੀ ਨੂੰ ਤੇਰਾਂ ਉਮੀਦਵਾਰ ਨਹੀਂ ਲੱਭਣੇ, ਬੀਜੇਪੀ ਨੂੰ ਕਿਸੇ ਨੇ ਕੈਂਪੇਨ ਨਹੀਂ ਕਰਨ ਦੇਣੀ। ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਸੀਟਾਂ ਕਿੰਨੀਆਂ ਆਉਣਗੀਆਂ ਇਹ ਨਹੀਂ ਕਹਿ ਸਕਦੇ, ਲੇਕਿਨ ਜਦੋਂ ਨਤੀਜੇ ਆਉਣਗੇ ਤੇ ਦੋ ਗੱਲਾਂ ਦਾ ਪ੍ਰਗਟਾਵਾ ਕਰਨਗੇ, ਭਾਰਤੀ ਜਨਤਾ ਪਾਰਟੀ ਦਾ ਉਦੇ ਹੋਏਗਾ, ਆਮ ਆਦਮੀ ਪਾਰਟੀ ਦਾ ਪਤਨ ਹੋਏਗਾ।
ਜੀ
ਔਰ ਇਹ ਨਤੀਜਿਆਂ ਨੇ ਗੱਲ ਇਹ ਪ੍ਰਗਟਾ ਦਿੱਤੀ। ਜਿਸ ਬੀਜੇਪੀ ਨੂੰ ਕਹਿੰਦੇ ਸੀ ਕਿ ਬੀਜੇਪੀ ਦਾ ਹੈ ਕੀ, ਉਸ ਬੀਜੇਪੀ ਨੇ ਇੱਕ ਤਾਕਤਵਰ ਪਾਰਟੀ ਬਣ ਕੇ Punjab 'ਚ ਖੜੀ ਹੋ ਗਈ ਹੈ। ਅਠਾਰਾਂ ਫੀਸਦੀ ਤੋਂ ਵੀ ਜ਼ਿਆਦਾ, ਲਗਭਗ ਉੱਨੀ ਫੀਸਦੀ ਵੋਟਾਂ ਸਾਨੂੰ ਪਈਆਂ ਔਰ ਇਹ ਸਾਡੇ ਵਿਧਾਨ ਸਭਾ ਚੋਣਾਂ ਦੇ ਮੁਕਾਬਲੇ ਲਗਭਗ ਤਿੰਨ ਗੁਣਾ ਵੋਟਾਂ ਸਾਨੂੰ ਪਈਆਂ।
ਜੀ ਤੇ ਤੁਸੀਂ ਜੋ ਐਨਾਲਾਈਜ਼ ਕੀਤਾ ਉਸ ਦੇ ਵਿੱਚ ਹੁਸ਼ਿਆਰਪੁਰ ਤੇ ਗੁਰਦਾਸਪੁਰ ਵਿੱਚ ਤੁਸੀਂ ਕੀ ਪਾਇਆ, ਉੱਥੇ ਕਿਉਂ ਬੀਜੇਪੀ ਹਾਰੀ? ਉੱਥੇ ਤਾਂ ਤੁਹਾਡੇ ਹੀ ਸਾਂਸਦ ਸਨ।
ਦੇਖੋ, ਪਿਛਲੀ ਵਾਰੀ ਅਸੀਂ ਗੱਠਜੋੜ 'ਚ ਲੜੇ ਸੀ ਔਰ ਸਾਨੂੰ ਇਸ ਗੱਲ ਨੂੰ ਸਵੀਕਾਰ ਕਰਨ 'ਚ ਕੋਈ ਹਰਜ ਨਹੀਂ ਹੈ ਕਿ ਸਾਡੀਆਂ ਉਹਨਾਂ ਲੋਕ ਸਭਾ ਸੀਟਾਂ 'ਚ ਵੀ ਪੰਜ ਸੀਟਾਂ ਵਿਧਾਨ ਸਭਾ ਦੀਆਂ ਅਕਾਲੀ ਲੜਦੇ ਹੁੰਦੇ ਸੀ। ਹੁਸ਼ਿਆਰਪੁਰ 'ਚ ਵੀ ਅਸੀਂ ਚਾਰ ਐਮ ਐਲ ਏ ਲੜਦੇ ਸੀ, ਪੰਜ ਅਕਾਲੀ ਲੜਦੇ ਸੀ। ਗੁਰਦਾਸਪੁਰ 'ਚ ਵੀ ਅਸੀਂ ਚਾਰ ਸੀਟਾਂ ਲੜਦੇ ਸੀ, ਭੋਆ, ਦੀਨਾਨਗਰ, ਪਠਾਨਕੋਟ, ਸੁਜਾਨਪੁਰ, ਪੰਜ ਸੀਟਾਂ ਅਕਾਲੀ ਦਲ ਲੜਦਾ ਸੀ। ਸੋ ਉੱਥੇ ਵੀ ਅਕਾਲੀ ਦਲ ਦੀ ਪ੍ਰੈਜ਼ੈਂਸ ਸੀ, ਅਕਾਲੀ ਦਲ ਦੀ ਸਾਨੂੰ ਮਦਦ ਮਿਲਦੀ ਸੀ। ਲੇਕਿਨ ਉਹਦੇ ਬਾਵਜੂਦ ਕਿ ਅਕਾਲੀ ਦਲ ਤੋਂ ਅਸੀਂ ਵੱਖਰੇ ਹੋਏ ਹਾਂ, ਅਸੀਂ ਗੁਰਦਾਸਪੁਰ, ਹੁਸ਼ਿਆਰਪੁਰ 'ਚ ਵੀ ਚੰਗਾ ਪ੍ਰਦਰਸ਼ਨ ਕੀਤਾ। ਪਹਿਲੀ ਵਾਰ ਅਸੀਂ ਇਕੱਲੇ ਲੜ ਰਹੇ ਸੀ। ਬਹੁਤ ਸਾਰੇ ਪਿੰਡਾਂ 'ਚ ਸਾਡਾ ਚੋਣ ਨਿਸ਼ਾਨ ਹੀ ਪਹਿਲੀ ਵਾਰੀ ਗਿਆ। ਲੋਕਾਂ ਨੂੰ ਤੱਕੜੀ ਤੇ ਵੋਟ ਪਾਉਣ ਦੀ ਆਦਤ ਸੀ, ਪਹਿਲੀ ਵਾਰੀ ਫੁੱਲ ਲੈ ਕੇ ਗਏ ਅਸੀਂ।
ਪਰ ਹੁਸ਼ਿਆਰਪੁਰ ਅਜਿਹੀ ਜਗ੍ਹਾ ਸੀ ਜਿੱਥੇ ਬੀਜੇਪੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਪੋਰਟ ਦੀ ਜ਼ਰੂਰਤ ਨਹੀਂ ਹੈ।
ਸੋ
ਜਿਹੜੀ ਸਰਕਾਰ ਕੇਂਦਰ ਵਿੱਚ ਹੁੰਦੀ ਹੈ ਉਸ ਦਾ ਹੀ ਸਾਂਸਦ ਹੁਸ਼ਿਆਰਪੁਰ ਵਿੱਚ ਹੁੰਦਾ ਸੀ। ਇਸ ਵਾਰ ਕਿੱਥੇ ਕਮੀ ਰਹਿ ਗਈ?
ਨਹੀਂ, ਮੈਂ ਮੈਂ ਇਸ ਗੱਲ ਨੂੰ ਫਿਰ ਤੁਹਾਨੂੰ ਦੁਹਰਾ ਦਿਆਂ ਕਿ ਹੁਸ਼ਿਆਰਪੁਰ 'ਚ ਵੀ ਭੁਲੱਥ, ਚੱਬੇਵਾਲ, ਸ਼ਾਮ ਚੌਰਾਸੀ, ਇਹਨਾਂ ਸਾਰੀਆਂ ਸੀਟਾਂ ਤੇ ਤਾਂ ਅਕਾਲੀ ਦਲ ਹੀ ਚੋਣ ਲੜਦਾ ਸੀ। ਟਾਂਡਾ, ਅਸੀਂ ਤਾਂ ਸਿਰਫ ਫਗਵਾੜਾ, ਦਸੂਹਾ, ਮੁਕੇਰੀਆਂ ਤੇ ਹੁਸ਼ਿਆਰਪੁਰ ਹੀ ਲੜਦੇ ਸੀ। ਸ਼੍ਰੀ ਹਰਗੋਬਿੰਦਪੁਰ ਅਕਾਲੀ ਲੜਦੇ ਸੀ। ਸੋ ਉਹ ਜਿਹੜੇ ਪੰਜ ਸੀਟਾਂ ਤੇ ਅਕਾਲੀ ਲੜਦੇ ਸੀ, ਉੱਥੇ ਬੀਜੇਪੀ ਦਾ ਸੰਗਠਨ ਬਣਨ 'ਚ ਸਮੇਂ ਲੱਗਣਾ ਹੈ। ਰਾਤੋਂ ਰਾਤ ਪਾਰਟੀਆਂ ਖੜੀਆਂ ਨਹੀਂ ਹੋ ਜਾਂਦੀਆਂ।
ਜੀ।
ਅਸੀਂ ਤਾਂ ਹਲੇ ਦੋ ਸਾਲ ਤੋਂ ਹੀ ਸ਼ੁਰੂਆਤ ਕੀਤੀ ਹੈ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਹੀ ਅਸੀਂ ਵੱਖਰੇ ਹੋਏ ਸੀ। ਬਹੁਤ ਵੱਡਾ ਅੰਦੋਲਨ ਅਸੀਂ ਫੇਸ ਕੀਤਾ, ਵਿਧਾਨ ਸਭਾ ਦੀਆਂ ਚੋਣਾਂ ਲੜੀਆਂ। ਉਹਨਾਂ ਚੋਣਾਂ 'ਚ ਸਾਨੂੰ ਬਹੁਤ ਜ਼ਿਆਦਾ ਵਿਰੋਧ ਦਾ ਵੀ ਸਾਹਮਣਾ ਕਰਨਾ ਪਿਆ, ਸਾਨੂੰ ਵੋਟ ਵੀ ਘੱਟ ਪਈ ਸੀ। ਲੇਕਿਨ ਪਿਛਲੇ ਦੋ ਸਾਲ 'ਚ ਅਸੀਂ ਪਾਰਟੀ ਬਿਲਡ ਕੀਤੀ ਹੈ ਔਰ ਉਹਦਾ ਪਰਿਣਾਮ ਹੈ ਕਿ ਅਸੀਂ ਤਿੰਨ ਗੁਣਾ ਵੋਟ ਲੈ ਕੇ ਗਏ ਹਾਂ। ਲੋਕਾਂ ਦਾ ਵਿਸ਼ਵਾਸ ਬੀਜੇਪੀ 'ਚ ਬਣ ਰਿਹਾ।
ਹੁਣ ਗੱਲ ਕਰਦੇ ਹਾਂ ਫਰੀਦਕੋਟ ਤੇ ਉੱਥੇ ਖਡੂਰ ਸਾਹਿਬ ਸੀਟ ਦੀ। ਹਾਲ ਹੀ ਦੇ ਵਿੱਚ ਇੱਕ ਸਪੀਚ ਦੌਰਾਨ ਸੁਨੀਲ ਜਾਖੜ ਜੀ ਨੇ ਕਿਹਾ ਕਿ ਇਹ ਜੋ ਦੋ ਸੀਟਾਂ ਰਹੀਆਂ, ਇੱਥੇ ਕੱਟੜਵਾਦ ਦੇਖਣ ਨੂੰ ਮਿਲਿਆ, ਤੇ ਉੱਥੇ ਹੀ ਤੁਸੀਂ ਵੀ ਵੇਖਿਆ ਹੋਣਾ ਕਿ ਵੱਡੇ ਮਾਰਜਨ ਨਾਲ ਅੰਮ੍ਰਿਤਪਾਲ ਸਿੰਘ ਨੇ ਜਿੱਤ ਹਾਸਲ ਕੀਤੀ। ਤੇ ਭਾਜਪਾ ਕਿਵੇਂ ਵੇਖਦੀ ਹੈ ਕਿ ਪੰਥਕ ਸਿਆਸਤ ਵੱਲ ਇਸ ਸਮੇਂ Punjab ਜਾ ਰਿਹਾ ਇਹਨਾਂ ਦੋ ਸੀਟਾਂ ਤੇ ਖਾਸ ਕਰ?
ਦੇਖੋ, ਹਰ ਸੀਟ ਦਾ ਅਲੱਗ ਤਰ੍ਹਾਂ ਦਾ ਰੁਝਾਨ ਆਇਆ। ਜਿੱਥੋਂ ਤੱਕ ਇਹਨਾਂ ਦੋ ਸੀਟਾਂ ਦੀ ਗੱਲ ਹੈ, ਬੀਜੇਪੀ ਤੇ ਪਹਿਲਾਂ ਹੀ ਕਮਜ਼ੋਰ ਸੀ ਇਹਨਾਂ ਸੀਟਾਂ ਤੇ। ਇਹਨਾਂ ਸੀਟਾਂ ਤੇ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ ਨੇ ਮੁਕਾਬਲਾ ਕਰਨਾ ਸੀ। ਲੇਕਿਨ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਪਾਰਟੀਆਂ ਦੇ ਵੋਟਰਾਂ ਦੇ ਮਨ 'ਚ ਵੀ ਕੋਈ ਜ਼ਿਆਦਾ ਉਤਸ਼ਾਹ ਨਹੀਂ ਸੀ। ਔਰ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਜਿਹੜੇ ਦੋਨੋਂ ਲੋਕ ਇੱਥੋਂ ਜਿੱਤੇ ਹੈ, ਉਹਨਾਂ ਦੀ ਸੋਚ ਕੋਈ Punjab ਦੇ ਹਿੱਤ ਦੀ ਸੋਚ ਨਹੀਂ ਹੈ। ਇਸ ਕਰਕੇ ਉਹਨਾਂ ਦਾ ਜਿੱਤਣਾ, ਇਹ Punjab ਦੇ ਸਭ ਲੋਕਾਂ ਨੂੰ ਇਸ ਗੱਲ ਤੇ ਵਿਚਾਰ ਕਰਨਾ ਚਾਹੀਦਾ ਹੈ। Punjab ਦੀ ਸ਼ਾਂਤੀ, Punjab ਦਾ ਭਾਈਚਾਰਾ, ਦੇਸ਼ ਦੀ ਏਕਤਾ, ਅਖੰਡਤਾ, ਇਹ ਸਭ ਤੋਂ ਜ਼ਿਆਦਾ ਜ਼ਰੂਰੀ ਇੰਪੋਰਟੈਂਟ ਗੱਲ ਹੁੰਦੀ ਹੈ। ਹੁਣ ਉਹ ਜਿੱਤ ਗਏ ਨੇ, ਲੋਕਾਂ ਦਾ ਫਤਵਾ ਹੈ, ਲੋਕਾਂ ਦੇ ਫਤਵੇ ਨੂੰ ਸਵੀਕਾਰ ਵੀ ਕਰਨਾ ਚਾਹੀਦਾ ਹੈ। ਮੈਂ ਤਾਂ ਇਹੀ ਉਮੀਦ ਕਰਾਂਗਾ ਕਿ ਉਹ ਦੋਨੋਂ ਸਾਥੀ ਜਿਹੜੇ ਜਿੱਤ ਕੇ ਗਏ ਨੇ, ਉਹਨਾਂ ਨੂੰ ਗੁਰੂ ਮਹਾਰਾਜ ਸਦਬੁੱਧੀ ਬਖਸ਼ਣ ਔਰ ਉਹ Punjab ਦੀ ਭਲਾਈ ਦੀ ਗੱਲ ਕਰਨ, Punjab ਦੀ ਏਕਤਾ ਦੀ ਗੱਲ ਕਰਨ, Punjab ਨੂੰ ਤੋੜਨ ਵਾਲੀ ਗੱਲ ਨਾ ਕਰਨ, Punjab ਦੇ ਮਾਹੌਲ ਨੂੰ ਖਰਾਬ ਕਰਨ ਵਾਲੀ ਗੱਲ ਨਾ ਕਰਨ। ਸੋ ਅੱਗੇ ਉਹ ਕਿਸ ਤਰ੍ਹਾਂ ਦਾ ਵਿਵਹਾਰ ਕਰਨਗੇ, ਉਹ 'ਤੇ ਡਿਪੈਂਡ ਕਰਦਾ, ਲੇਕਿਨ ਜ਼ਰੂਰ Punjab ਦੇ ਲੋਕਾਂ ਦੇ ਮਨ 'ਚ ਇਸ ਗੱਲ ਨਾਲ ਚਿੰਤਾ ਵੀ ਪੈਦਾ ਹੋਈ ਹੈ ਕਿ Punjab ਕਿਤੇ ਫਿਰ ਤੋਂ ਉਸ ਰਸਤੇ ਤੇ ਤਾਂ ਨਹੀਂ ਜਾਏਗਾ ਜਿਸ ਰਸਤੇ ਤੋਂ Punjab ਬੜੀ ਮੁਸ਼ਕਲ ਵਾਪਸ ਮੁੜਿਆ। ਸੋ ਸ਼ਾਂਤੀ, ਭਾਈਚਾਰਾ ਬਣਿਆ ਰਹਿਣਾ ਚਾਹੀਦਾ।
ਤੇ ਹੁਣ ਜ਼ਿਮਨੀ ਚੋਣਾਂ ਆ ਰਹੀਆਂ ਨੇ Punjab ਦੇ ਵਿੱਚ, ਤੇ ਕਿਹਾ ਇਹ ਵੀ ਜਾ ਰਿਹਾ ਹੈ ਕਿ ਬੀਜੇਪੀ ਨੇ ਪਲਾਨ ਕੀਤਾ ਹੈ ਦੋ ਹਜ਼ਾਰ ਸਤਾਈ ਵਾਇਆ ਦੋ ਹਜ਼ਾਰ ਚੌਵੀ, ਤੇ ਕੀ ਰੋਡ ਮੈਪ ਰਹਿਣ ਵਾਲਾ ਹੈ ਬੀਜੇਪੀ ਦਾ?
ਦੇਖੋ, ਜਿਮਨੀ ਚੋਣਾਂ ਲਈ ਸਾਡੀ ਬੜੀ ਅੱਛੀ ਤਿਆਰੀ ਹੈ। ਜਲੰਧਰ 'ਚ ਮੈਨੂੰ ਪੂਰੀ ਉਮੀਦ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ ਜਿਹੜਾ ਹੈ, ਉਹ ਵੱਡੇ ਮਾਰਜਨ ਨਾਲ ਜਿੱਤੇਗਾ। ਉੱਥੇ ਕਾਂਗਰਸ ਦਾ ਕੈਂਡੀਡੇਟ ਵੀ ਹੈ, ਆਮ ਆਦਮੀ ਦਾ ਵੀ ਹੈ, ਅਕਾਲੀਆਂ ਦਾ ਵੀ ਹੈ, ਬਸਪਾ ਦਾ ਵੀ ਹੈ। ਲੇਕਿਨ ਸ਼ੀਤਲ ਨੇ ਦੋ ਢਾਈ ਸਾਲ ਐਮਐਲਏ ਰਹਿੰਦੇ ਹੋਏ ਜਿਸ ਪ੍ਰਕਾਰ ਦੇ ਕੰਮ ਕੀਤੇ ਔਰ ਇੱਕ ਸਿਧਾਂਤਿਕ ਫੈਸਲਾ ਲਿਆ, ਤਾਂ ਬੀਜੇਪੀ ਦਾ ਹੀ ਕਾਰਜਕਰਤਾ ਸੀ, ਆਮ ਆਦਮੀ ਪਾਰਟੀ ਚਲਾ ਗਿਆ ਕਿਸੇ ਕਾਰਨ ਕਰਕੇ, ਲੇਕਿਨ ਉੱਥੇ ਜਾ ਕੇ ਉਹਨੂੰ ਲੱਗਿਆ ਕਿ ਇਹ ਪਾਰਟੀ ਮੇਰੀ ਮੁਫੀਦ ਨਹੀਂ ਹੈ। ਬੜਾ ਔਖਾ ਹੁੰਦਾ ਹੈ ਜਿੱਤੇ ਹੋਏ ਐਮਐਲਏ ਦਾ ਆਪਣੀ ਸੀਟ ਛੱਡ ਕੇ ਆਉਣਾ, ਲੇਕਿਨ ਉਹਨੇ ਬੜੀ ਹਿੰਮਤ ਦਿਖਾਈ ਔਰ ਲੋਕ ਉਹਦੀ ਇਸ ਹਿੰਮਤ ਦੀ ਕਦਰ ਵੀ ਕਰ ਰਹੇ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਬੀਜੇਪੀ ਜਿੱਤੇਗੀ। ਬਾਕੀ ਵੀ ਹੋਰ ਜਿਹੜੀਆਂ ਜਿਮਨੀ ਚੋਣਾਂ ਆਉਣੀਆਂ, ਚਾਹੇ ਉਹ ਚੱਬੇਵਾਲ ਦੀ ਆਉਣੀ ਹੈ, ਚਾਹੇ ਗਿੱਦੜਬਾਹੇ ਦੀ ਆਉਣੀ ਹੈ, ਉਹਨਾਂ ਸਭ ਚੋਣਾਂ 'ਚ ਵੀ ਬੀਜੇਪੀ ਤਗੜਾ ਹੋ ਕੇ ਮੁਕਾਬਲਾ ਕਰੇਗੀ ਔਰ ਨਿਸ਼ਚਿਤ ਰੂਪ ਨਾਲ ਸਾਡਾ ਚੌਵੀ ਦਾ ਜਿਹੜਾ ਚੁਣਾਵ ਸੀਗਾ, ਸਤਾਈ ਦੀ ਵੱਡੇ ਚੁਣਾਵ ਦੀ ਵੱਡੀ ਲੜਾਈ ਦੀ ਤਿਆਰੀ ਸੀਗੀ ਔਰ ਉਸ ਵਿੱਚੋਂ ਬੜੇ ਤਗੜੇ ਹੋ ਕੇ ਨਿਕਲੇ ਆ। ਪਰ ਮੈਨੂੰ ਇੱਥੇ ਇੱਕ ਗੱਲ ਹੋਰ ਮਹਿਸੂਸ ਹੋ ਰਹੀ ਹੈ, ਮੈਂ ਆਪਣੀ ਪਾਰਟੀ 'ਚ ਵੀ ਇਹ ਗੱਲ ਰੱਖ ਰਿਹਾ ਕਿ ਸਾਡੇ ਕੋਲ ਸਤਾਈ ਤੱਕ ਦਾ ਸ਼ਾਇਦ ਸਮੇਂ ਨਹੀਂ ਰਹਿਣਾ। ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦਾ ਡਾਊਨਫਾਲ ਹੋ ਰਿਹਾ ਔਰ ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਕਿ ਆਮ ਆਦਮੀ ਪਾਰਟੀ ਦੇ ਅੰਦਰ ਜ਼ਬਰਦਸਤ ਬਗਾਵਤ ਆ ਭਗਵੰਤ ਮਾਨ ਨੂੰ ਲੈ ਕੇ ਇਸ ਵੇਲੇ। ਜਲੰਧਰ ਜਿਮਨੀ ਚੋਣਾਂ ਆਮ ਆਦਮੀ ਪਾਰਟੀ ਹਾਰ ਰਹੀ ਹੈ, ਇਹ ਗੱਲ ਅੱਜ ਲਿਖ ਲਓ ਤੁਸੀਂ। ਤੀਸਰੇ ਜਾਂ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਆਏਗਾ। ਉਹਦੇ ਬਾਅਦ ਭਗਵੰਤ ਮਾਨ ਦੇ ਖਿਲਾਫ ਇੱਕ ਵੱਡੀ ਬਗਾਵਤ ਹੋਏਗੀ ਔਰ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਸਾਹਿਬ ਪੰਦਰਾਂ ਅਗਸਤ ਤੇ ਇਸ ਵਾਰ ਝੰਡਾ ਲਹਿਰਾ ਸਕਣਗੇ, ਉਹ ਉਸ ਤੋਂ ਪਹਿਲਾਂ ਹੀ ਵਿਦਾ ਹੋ ਜਾਣਗੇ। ਔਰ ਕੋਈ ਵੱਡੀ ਗੱਲ ਨਹੀਂ ਹੈ ਕਿ ਸਰਕਾਰ ਵੀ ਇੱਕ ਅੱਧੇ ਸਾਲ 'ਚ ਹੀ ਕੋਲੈਪਸ ਹੋ ਜਾਏ। ਪੂਰੇ ਦੇਸ਼ 'ਚ ਜੋ ਆਮ ਆਦਮੀ ਪਾਰਟੀ ਦੀ ਹਾਲਤ ਹੋ ਰਹੀ ਹੈ, ਜਿਸ ਪ੍ਰਕਾਰ ਨਾਲ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ, ਉਹਨਾਂ ਦੇ ਖਿਲਾਫ ਇੱਕ ਤੋਂ ਬਾਅਦ ਇੱਕ ਦੋਸ਼ ਲੱਗ ਰਹੇ ਨੇ, ਇਹਨਾਂ ਦੀ ਬਹੁਤ ਸਾਰੀ ਲੀਡਰਸ਼ਿਪ ਕ੍ਰਾਈਸਿਸ 'ਚ ਹੈ। ਸੋ ਚੋਣਾਂ ਸਤਾਈ ਤੋਂ ਪਹਿਲਾਂ ਵੀ ਆ ਸਕਦੀਆਂ। ਇਸ ਕਰਕੇ ਬੀਜੇਪੀ ਉਹਦੇ ਹਿਸਾਬ ਨਾਲ ਹੀ ਤਿਆਰੀ ਕਰ ਰਹੀ ਹੈ ਔਰ ਅਸੀਂ ਬੜੇ ਤਗੜੇ ਹੋ ਕੇ ਤਿਆਰੀ ਕਰ ਰਹੇ ਹਾਂ। Punjab ਦਾ ਆਸ਼ੀਰਵਾਦ ਜ਼ਰੂਰ ਮਿਲੇਗਾ।
ਤੁਹਾਡੇ ਤੇ ਆਪਰੇਸ਼ਨ ਲੋਟਸ ਦੇ ਇਲਜ਼ਾਮ ਲੱਗਦੇ ਨੇ ਸਰਕਾਰ ਡੇਗਣ ਦੇ। ਸ਼ੀਤਲ ਅੰਗੁਰਾਲ ਨੇ ਐਫ ਆਈ ਆਰ ਤੱਕ ਕਰਾਈ ਸੀ ਜਦੋਂ ਆਮ ਆਦਮੀ ਪਾਰਟੀ ਵਿੱਚ ਸੀ, ਹੁਣ ਚਲੋ ਤੁਹਾਡੀ ਪਾਰਟੀ ਵਿੱਚ ਹੈ, ਤੇ ਤੁਸੀਂ ਕੀ ਕਹੋਗੇ ਜੋ ਵਿਰੋਧੀ ਤੁਹਾਡੇ ਤੇ ਤੰਜ ਕੱਸਦੇ ਨੇ?
ਉਹ ਤਾਂ ਉਹ ਤਾਂ ਲੋਕਾਂ ਨੂੰ ਆਪੇ ਹੀ ਪਤਾ ਚੱਲ ਗਿਆ ਜੀ, ਜਿਨ੍ਹਾਂ ਨੇ ਆਪਰੇਸ਼ਨ ਲੋਟਸ ਦੀ ਗੱਲ ਕੀਤੀ, ਜਿਨ੍ਹਾਂ ਨੇ ਐਫ ਆਈ ਆਰ ਕਰਾਈ। ਮੈਨੂੰ ਦੱਸੋ, ਪੁਲਿਸ ਇਹਨਾਂ ਦੀ ਹੈ, ਐਫ ਆਈ ਆਰ ਨੂੰ ਕਿੰਨਾ ਦੇਰ ਹੋ ਗਿਆ? ਦੋ ਸਾਲ ਤੇ ਹੋਣ ਲੱਗੇ, ਡੇਢ ਸਾਲ। ਇੱਕ ਵੀ ਵਿਅਕਤੀ ਨੂੰ ਬਿਆਨ ਦੇਣ ਤੱਕ ਨਹੀਂ ਬੁਲਾਇਆ ਅੱਜ ਤੱਕ ਇਹਨਾਂ ਨੇ। ਕਿਸੇ ਦੀ ਗ੍ਰਿਫਤਾਰੀ ਹੋਣਾ, ਕਿਸੇ ਦੇ ਖਿਲਾਫ ਕੋਈ ਛਾਪਾ ਪੈਣਾ ਤੇ ਬੜੀ ਦੂਰ ਦੀ ਗੱਲ ਹੈ। ਐਫ ਆਈ ਆਰ ਕਰਕੇ ਰੱਖ ਲਈ, ਇੱਕ ਵੀ ਡੀਜੀਪੀ ਸਾਹਿਬ ਨੂੰ ਪੁੱਛ ਲਓ। ਸੋ ਇਸ ਕਰਕੇ Punjab ਦੇ ਲੋਕ ਇਹਨਾਂ ਤੋਂ ਸਮਝ ਗਏ ਔਰ ਇਹਨਾਂ ਦੀ ਪਾਰਟੀ ਦੇ ਐਮਐਲਏ ਵੀ ਸਮਝ ਗਏ। ਜੋ ਅੱਜ ਇਹਨਾਂ ਦੇ ਐਮਐਲਏਆਂ ਦੀ ਦੁਰਦਸ਼ਾ ਹੈ ਸਰਕਾਰ 'ਚ, ਰੋਂਦੇ ਨੇ ਵਿਚਾਰੇ ਜਦੋਂ ਮਿਲਦੇ ਨੇ, ਕਹਿੰਦੇ ਸਾਡੇ ਤੇ ਪੱਲੇ ਹੀ ਕੁਝ ਨਹੀਂ ਹੈਗਾ।
ਕਈ ਵੱਡੇ ਆਗੂ ਆਮ ਆਦਮੀ ਪਾਰਟੀ ਦੇ ਕੀ ਬੀਜੇਪੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਆਉਣ ਵਾਲੇ ਸਮੇਂ ਵਿੱਚ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਬੀਜੇਪੀ ਸ਼ਾਮਲ ਨਹੀਂ, ਮੈਂ ਬਿਲਕੁਲ ਇਹ ਨਹੀਂ ਕਹਿ ਰਿਹਾ ਕਿ ਬੀਜੇਪੀ ਸ਼ਾਮਲ ਹੋਣ ਜਾ ਰਹੇ ਨੇ ਕਿ ਨਹੀਂ ਜਾ ਰਹੇ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿ ਰਿਹਾ ਕਿ ਅਸੰਤੋਸ਼ ਬਹੁਤ ਜ਼ਿਆਦਾ ਹੈ ਔਰ ਉਸ ਅਸੰਤੋਸ਼ ਦਾ ਪ੍ਰਗਟਾਵਾ ਵੀ ਜਲਦ ਹੋਏਗਾ ਔਰ ਆਮ ਆਦਮੀ ਪਾਰਟੀ ਦੋ ਫਾੜ ਹੋਏਗੀ, ਸਰਕਾਰ ਗਿਰੇਗੀ।
ਇਸ਼ਾਰਾ ਤੁਸੀਂ ਇਹੀ ਕਰ ਰਹੇ ਹੋ। ਤੇ ਇਸ ਵਾਰੀ ਕਾਂਗਰਸ ਪਿਛਲੀ ਵਾਰ ਦੀ ਤਰ੍ਹਾਂ ਜ਼ਿਆਦਾਤਰ ਸੀਟਾਂ ਤੇ ਕਾਬਜ਼ ਹੋਈ, ਤੇ ਕਾਂਗਰਸ ਪਾਰਟੀ ਦੀ ਕੀ ਦਿਸ਼ਾ ਤੇ ਦਸ਼ਾ ਇਸ ਦੇ ਨਾਲ ਤੈਅ ਹੋਈ ਹੈ ਤੁਹਾਡੇ ਮੁਤਾਬਕ?
ਦੇਖੋ, ਕਾਂਗਰਸ ਨੂੰ ਨਿਸ਼ਚਿਤ ਰੂਪ ਨਾਲ Punjab 'ਚ ਫਾਇਦਾ ਹੋਇਆ, ਮੈਂ ਇਸ ਗੱਲ ਨੂੰ ਮੰਨਦਾ। ਉਹਦਾ ਫਾਇਦੇ ਦਾ ਵੱਡਾ ਕਾਰਨ ਇੱਕ ਇਹ ਸੀ ਕਿ ਬੀਜੇਪੀ ਜਿੰਨੀ ਤਾਕਤਵਰ ਹੋਣੀ ਚਾਹੀਦੀ ਸੀ, ਹਲੇ ਉਨੀ ਤਾਕਤਵਰ ਬਣੀ ਨਹੀਂ, ਟਾਈਮ ਘੱਟ ਸੀ ਸਾਡੇ ਕੋਲ। ਆਮ ਆਦਮੀ ਪਾਰਟੀ ਦਾ ਬਹੁਤ ਤੇਜ਼ੀ ਨਾਲ ਡਾਊਨਫਾਲ ਹੋ ਰਿਹਾ ਸੀ, ਉਹਦਾ ਇੱਕ ਲਾਭ ਕਾਂਗਰਸ ਨੂੰ ਮਿਲਿਆ। ਪਰ ਤੁਸੀਂ ਇੱਕ ਗੱਲ ਨੋਟਿਸ ਕਰੋ ਕਿ ਕਾਂਗਰਸ ਦੀ ਵੋਟ ਨਹੀਂ ਵਧ ਰਹੀ। ਕਾਂਗਰਸ ਵਿਧਾਨ ਸਭਾ ਚੋਣਾਂ ਜਿੱਥੇ ਖੜੀ ਸੀ, ਕਾਂਗਰਸ ਉਸ ਤੋਂ ਬਿਲਕੁਲ ਉਨੀ ਖੜੀ ਹੈ। ਇਹਦਾ ਮਤਲਬ ਕਾਂਗਰਸ ਨੂੰ ਕੋਈ ਐਕਸਟਰਾ ਫਾਇਦਾ ਨਹੀਂ ਹੋ ਰਿਹਾ। ਉਹ ਠੀਕ ਹੈ ਕਿ ਆਮ ਆਦਮੀ ਪਾਰਟੀ ਨੀਚੇ ਆ ਗਈ, ਬੀਜੇਪੀ ਬਹੁਤ ਵੱਡਾ ਵੋਟ ਬੈਂਕ ਲੈ ਗਈ, ਕਾਂਗਰਸ ਨੂੰ ਇਸ ਗੱਲ ਦਾ ਵੀ ਫਾਇਦਾ ਹੋਇਆ ਹੈ। ਬੀਜੇਪੀ ਦੇ ਤਾਕਤਵਰ ਹੋਣ ਕਰਕੇ ਜਿਹੜੀ ਵੋਟ ਡਿਵਾਈਡ ਹੋਈ, ਕਾਂਗਰਸ ਆਪਣੀਆਂ ਵੋਟਾਂ ਲੈਂਦੇ ਹੋਏ ਸੀਟਾਂ ਜਿੱਤਣ 'ਚ ਜ਼ਰੂਰ ਕਾਮਯਾਬ ਹੋ ਗਈ ਹੈ, ਲੇਕਿਨ ਵੋਟ ਸ਼ੇਅਰ ਅਗਰ ਕਿਸੇ ਦਾ ਵੱਧ ਰਿਹਾ ਤੇ ਬੀਜੇਪੀ ਦਾ ਵੱਧ ਰਿਹਾ। ਔਰ ਜਿਸ ਪਾਰਟੀ ਕੋਲ ਮੋਮੈਂਟਮ ਹੁੰਦਾ ਹੈ, ਉਹ ਮੋਮੈਂਟਮ ਵਧੇਗਾ। ਅਗਲੇ ਛੇ ਮਹੀਨੇ ਸਾਲ 'ਚ ਤੁਸੀਂ ਦੇਖੋਗੇ ਵੱਡੀ ਗਿਣਤੀ 'ਚ ਬਾਕੀ ਪਾਰਟੀਆਂ ਦੇ ਲੋਕ ਵੀ ਬੀਜੇਪੀ ਚਾਹਣਗੇ। ਕਾਂਗਰਸ ਜਿਹੜੀ ਹੈ ਉਹ ਡੁੱਬਦਾ ਹੋਇਆ ਜਹਾਜ਼ ਹੈ, ਇਸ ਲਈ ਕਾਂਗਰਸ ਦਾ ਹੁਣ ਪਤਨ ਸ਼ੁਰੂ ਹੋਏਗਾ। ਜਿਹੜਾ ਥੋੜਾ ਬਹੁਤ ਉਹਨਾਂ ਨੂੰ ਲਾਭ ਦਿਖ ਰਿਹਾ ਐਮਪੀ ਸੀਟਾਂ ਦਾ, ਵਿਧਾਨ ਸਭਾ ਚੋਣਾਂ ਆਉਂਦੇ ਆਉਂਦੇ ਬਿਲਕੁਲ ਖਤਮ ਹੋ ਜਾਏਗਾ।
ਇਹ ਵੀ ਦੇਖਿਆ ਗਿਆ ਕਿ ਬੀਜੇਪੀ ਵਿੱਚ ਜੋ ਉਮੀਦਵਾਰ ਸਨ, ਉਹ ਦੂਜੀਆਂ ਪਾਰਟੀਆਂ ਦੇ ਮੁੱਖ ਚਿਹਰੇ ਸਨ। ਕੀ ਬੀਜੇਪੀ ਕੋਲ ਆਪਣੇ ਉਮੀਦਵਾਰ ਦੇ ਲਈ ਕੋਈ ਸੀ ਨਹੀਂ? ਵਿਰੋਧੀ ਇਹੀ ਸਵਾਲ ਚੁੱਕਦੇ ਨੇ ਤੇ ਜਿਨ੍ਹਾਂ ਦੀ ਵੋਟ ਵੀ ਵਧੀ ਹੈ, ਉਹ ਵੀ ਇਹ ਪਹਿਲਾਂ ਦੂਜੀ ਪਾਰਟੀ ਵਿੱਚ ਸਨ। ਕਿ ਇਸ ਵਾਰ ਵੀ ਅਜਿਹਾ ਹੀ ਕਰਨ ਜਾ ਰਹੀ ਹੈ ਬੀਜੇਪੀ?
ਦੇਖੋ, ਜਦੋਂ ਕੋਈ ਪਾਰਟੀ ਵੱਡੀ ਹੁੰਦੀ ਹੈ ਤੇ ਵੱਡੀ ਗਿਣਤੀ 'ਚ ਲੋਕਾਂ ਨੂੰ ਲੈਣਾ ਪੈਂਦਾ ਹੈ। ਬੀਜੇਪੀ ਤੇਈ ਸੀਟਾਂ ਲੜਦੀ ਸੀ, ਤਿੰਨ ਲੋਕ ਸਭਾ ਲੜਦੀ ਸੀ। ਅਗਰ ਅਸੀਂ ਤੇਰਾਂ ਲੋਕ ਸਭਾ ਲੜਨੀ ਹੈ, ਅਗਰ ਅਸੀਂ ਇੱਕ ਸੌ ਸਤਾਰਾਂ ਵਿਧਾਨ ਸਭਾ ਲੜਨੀ ਹੈ ਔਰ ਜਿੱਤਣੀ ਹੈ, ਤੇ ਸਾਨੂੰ ਲੀਡਰਸ਼ਿਪ ਦੀ ਰਿਕੁਆਇਰਮੈਂਟ ਹੈ। ਇਸ ਕਰਕੇ ਬੀਜੇਪੀ ਬੈਲੈਂਸ ਬਣਾ ਕੇ ਚੱਲ ਰਹੀ ਹੈ। ਸਾਡੀ ਰਣਨੀਤੀ ਬੜੀ ਸਪਸ਼ਟ ਹੈ ਕਿ ਜੋ ਵੀ ਕੋਈ ਅੱਛਾ ਨੇਤਾ ਜਿਹੜਾ Punjab ਦੀ ਬਿਹਤਰੀ ਲਈ ਕੰਮ ਕਰਨ ਲਈ ਬੀਜੇਪੀ ਨਾਲ ਮਿਲ ਕੇ, ਮੋਦੀ ਸਾਹਿਬ ਨਾਲ ਮਿਲ ਕੇ ਤਿਆਰ ਹੈ, ਉਹਦਾ ਬੀਜੇਪੀ ਸਵਾਗਤ ਹੈ। ਕਿਉਂਕਿ ਅਕਸਰ ਜਦੋਂ ਲੋਕ ਆਪਣੀਆਂ ਪਾਰਟੀਆਂ 'ਚੋਂ ਫਰਸਟ੍ਰੇਟ ਹੋਣਗੇ, ਉਹਨਾਂ 'ਚ ਲੀਡਰਸ਼ਿਪ ਦੀ ਅਬਿਲਿਟੀ ਵੀ ਹੈ, ਲੋਕਾਂ ਦੀ ਕੰਮ ਕਰਨ ਦੀ ਇੱਛਾ ਵੀ, ਕਿਤੇ ਤਾਂ ਜਾਣਗੇ। ਸੋ ਬੀਜੇਪੀ ਉਹਨਾਂ ਨੂੰ ਜ਼ਰੂਰ ਲਏਗੀ, ਲੇਕਿਨ ਇਹਦੇ ਨਾਲ ਨਾਲ ਬੀਜੇਪੀ ਆਪਣੇ ਕੈਡਰ ਨੂੰ ਵੀ ਅੱਗੇ ਵਧਾ ਰਹੀ ਹੈ।
ਤੇ ਗਰਾਊਂਡ ਤੇ ਬੀਜੇਪੀ ਕੀ ਮੁੱਦੇ ਲੈ ਕੇ ਜਾਵੇਗੀ ਜਦੋਂ ਵਿਧਾਨ ਸਭਾ ਦੀ ਤਿਆਰੀ ਹੁਣ ਕਰ ਹੀ ਰਹੀ ਹੈ?
ਦੇਖੋ, ਵਿਧਾਨ ਸਭਾ ਦੀਆਂ ਚੋਣਾਂ ਦਾ ਮੁੱਦਾ ਬੜਾ ਸਪਸ਼ਟ ਹੈ ਨੀਲਮ ਕਿ ਆਮ ਆਦਮੀ ਪਾਰਟੀ ਨੇ ਜੋ ਝੂਠ ਬੋਲਿਆ, ਜੋ ਗਰੰਟੀਆਂ ਦਿੱਤੀਆਂ, Punjab ਨੂੰ ਕਿਸ ਤਰ੍ਹਾਂ ਨਾਲ ਬਦਹਾਲੀ ਦੇ ਰਸਤੇ ਤੇ ਲੈ ਗਏ, ਇਹ ਗੱਲ ਲੋਕਾਂ 'ਚ ਕਹਿ ਕੇ ਲੈ ਕੇ ਜਾਣ ਦੀ ਲੋੜ ਹੈ।
ਜੀ,
ਜਿਹੜਾ ਨੈਰੇਟਿਵ ਬੀਜੇਪੀ ਬਿਲਟ ਕਰਨਾ ਚਾਹੁੰਦੀ ਹੈ ਔਰ ਕਰ ਰਹੀ ਹੈ, ਔਰ ਜਿਹੜਾ ਨੈਰੇਟਿਵ Punjab 'ਚ ਆਪਣੇ ਆਪ ਵੀ ਬਿਲਟ ਹੋ ਰਿਹਾ, ਉਹ ਇਹ ਹੈ ਕਿ ਕਾਂਗਰਸ ਦਾ ਰਾਜ ਦੇਖ ਲਿਆ, ਅਕਾਲੀਆਂ ਦਾ ਰਾਜ ਦੇਖ ਲਿਆ। ਜਦੋਂ ਮੈਂ ਕਹਿੰਦਾ ਅਕਾਲੀਆਂ ਦਾ ਰਾਜ ਦੇਖ ਲਿਆ ਤਾਂ ਅਸੀਂ ਉਹਦੇ 'ਚ ਭਾਈਵਾਲ ਸੀਗੇ, ਸਾਨੂੰ ਸਵਾਲ ਆਂਦਾ ਵੀ ਹੈ, ਲੇਕਿਨ ਸਾਡਾ ਬੜਾ ਛੋਟਾ ਹਿੱਸਾ ਸੀ।
ਜੀ।
ਜੋ ਅਕਾਲੀਆਂ ਦੇ ਰਾਜ 'ਚ ਮਾਫੀਆ ਪਨਪਿਆ, ਉਹਦੇ 'ਚ ਬੀਜੇਪੀ ਦੀ ਕੋਈ ਹਿੱਸੇਦਾਰੀ, ਚਾਹੇ ਉਹ ਟਰਾਂਸਪੋਰਟ ਦਾ ਮਾਫੀਆ ਸੀ, ਚਾਹੇ ਡਰੱਗਸ ਦਾ ਮਾਫੀਆ ਸੀ, ਚਾਹੇ ਰੇਤ ਦਾ ਮਾਫੀਆ ਸੀ, ਚਾਹੇ ਕੇਬਲ ਦਾ ਮਾਫੀਆ ਸੀ, ਚਾਹੇ ਲੈਂਡ ਦਾ ਮਾਫੀਆ ਸੀ, ਉਹ ਸਾਰਾ ਅਕਾਲੀਆਂ ਦੇ ਸਿਰ ਹੈ। ਲੋਕ ਇਸ ਗੱਲ ਨੂੰ ਵੀ ਸਮਝਦੇ ਆ, ਚਾਹੇ ਉਹ ਬੇਅਦਬੀਆਂ ਸੀ, ਚਾਹੇ ਉਹ ਗੋਲੀਕਾਂਡ ਸੀ ਬਹਿਬਲ ਕਲਾਂ ਵਾਲਾ, ਲੋਕਾਂ ਨੇ ਅਕਾਲੀਆਂ ਦਾ ਰਾਜ ਵੀ ਦੇਖ ਲਿਆ।
ਜੀ।
ਔਰ ਇਹਨਾਂ ਦੋਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਬਦਲਾਵ ਦੇ ਨਾਮ ਤੇ ਝਾੜੂ ਦਾ ਸਰਕਾਰ ਬਣਾ ਕੇ ਆਮ ਆਦਮੀ ਪਾਰਟੀ ਦਾ ਰਾਜ ਵੀ ਦੇਖ ਲਿਆ। ਇਹਨਾਂ ਤਿੰਨਾਂ ਪਾਰਟੀਆਂ ਨੇ Punjab ਨੂੰ ਬਦਹਾਲ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਹੈ। ਅਸੀਂ ਇੱਕ ਆਲਟਰਨੇਟ ਦੇ ਨਾਤੇ ਲੋਕਾਂ ਕੋਲ ਜਾਣਾ ਹੈ ਕਿ ਜਿਸ ਭਾਰਤੀ ਜਨਤਾ ਪਾਰਟੀ ਨੇ ਦੇਸ਼ ਬਦਲਿਆ, ਮੋਦੀ ਜੀ ਨੇ ਦੇਸ਼ ਨੂੰ ਤਰੱਕੀ ਦੀ ਰਾਹ ਤੇ ਤੋਰਿਆ, ਆਰਥਿਕ ਰੂਪ ਨਾਲ ਖੁਸ਼ਹਾਲ ਕੀਤਾ, ਗਰੀਬੀ ਦੂਰ ਕੀਤੀ, ਰੁਜ਼ਗਾਰ ਪੈਦਾ ਕੀਤੇ, ਅਮਨ ਸ਼ਾਂਤੀ ਸਥਾਪਿਤ ਕੀਤੀ, ਇੱਕ ਤਾਕਤ ਬਣਾਇਆ ਦੇਸ਼ ਨੂੰ, ਜਿਸ ਪਾਰਟੀ ਦੀ ਸਰਕਾਰ ਨੇ ਉੱਤਰ ਪ੍ਰਦੇਸ਼ ਵਰਗੇ ਸੂਬੇ ਦੀ ਵੀ ਕਾਨੂੰਨ ਵਿਵਸਥਾ ਠੀਕ ਕਰਤੀ ਜਿਹੜਾ ਬਦਨਾਮ ਸੀ, ਜਿਸ ਪਾਰਟੀ ਨੇ ਮਹਾਰਾਸ਼ਟਰ ਨੂੰ, ਗੁਜਰਾਤ ਨੂੰ, ਮੱਧ ਪ੍ਰਦੇਸ਼ ਨੂੰ ਤਰੱਕੀ ਦੇ ਰਸਤੇ ਤੇ ਤੋਰਿਆ, Punjab ਨੂੰ ਵੀ ਤਰੱਕੀ ਦੇ ਰਸਤੇ ਤੇ, ਖੁਸ਼ਹਾਲੀ ਦੇ ਰਸਤੇ ਤੇ, ਸ਼ਾਂਤੀ ਦੇ ਰਸਤੇ ਤੇ ਤੋਰਨ ਦੀ ਜੇ ਤਾਕਤ ਕਿਸੇ ਪਾਰਟੀ ਕੋਲ ਹੈ ਤੇ ਉਹ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਕੋਲ ਹੈ। ਇਹੀ ਨੈਰੇਟਿਵ Punjab ਚਲਾਉਣਾ ਹੈ, ਇਹੀ ਨੈਰੇਟਿਵ ਚੱਲ ਰਿਹਾ ਹੈ। ਮੈਂ ਜਿੱਥੇ ਜਿੱਥੇ ਪਿੰਡਾਂ 'ਚ ਗਿਆ, ਮੈਨੂੰ ਆਪ ਮਾਵਾਂ ਭੈਣਾਂ ਨੇ ਵੀ ਔਰ ਬਜ਼ੁਰਗਾਂ ਨੇ ਵੀ ਕਿਹਾ ਕਿ ਯਾਰ ਸਾਡੇ ਬੱਚੇ ਨਸ਼ਿਆਂ 'ਚ ਮਰ ਰਹੇ ਆ, ਮਾਫੀਆ Punjab 'ਚ ਪਨਪ ਰਿਹਾ, ਸਿਰਫ ਬੀਜੇਪੀ ਠੀਕ ਕਰ ਸਕਦੀ ਹੈ। ਯੋਗੀ ਜਿਹੜਾ ਠੀਕ ਕਰਤਾ ਤੇ Punjab 'ਚ ਵੀ ਯੋਗੀ ਵਰਗਾ ਮੁੱਖ ਮੰਤਰੀ ਚਾਹੀਦਾ, ਮੋਦੀ ਵਰਗਾ ਮੁੱਖ ਮੰਤਰੀ ਚਾਹੀਦਾ। ਇਹ ਗੱਲ Punjab ਦੇ ਪਿੰਡਾਂ 'ਚੋਂ ਆ ਰਹੀ ਹੈ, ਇਸ ਕਰਕੇ ਇਹੀ ਨੈਰੇਟਿਵ ਬਿਲਡ ਕਰਨਾ ਹੈ।
ਤੇ ਇਸ ਵਾਰ ਇਸ ਵਾਰ ਉੱਤਰ ਪ੍ਰਦੇਸ਼ ਵਿੱਚ ਸੀਟਾਂ ਕਿਉਂ ਘੱਟ ਆਈਆਂ?
ਦੇਖੋ, ਉੱਤਰ ਪ੍ਰਦੇਸ਼ ਦੀਆਂ ਸੀਟਾਂ ਅਗਰ ਤੁਸੀਂ ਦੇਖੋਗੇ ਨਾ, ਬੀਜੇਪੀ ਦੀ ਵੋਟ ਵਧੀ ਹੈ।
ਵੋਟ ਵਧੀਆ, ਪਰ ਦੇਖੋ ਵਾਰਾਣਸੀ ਵਾਰਾਣਸੀ ਇੱਕ ਅਹਿਮ ਸੀਟ ਸੀ, ਵੀ ਆਈ ਪੀ ਸੀਟ।
ਸੀਟਾਂ ਸੀਟਾਂ ਕਿਉਂ ਨਹੀਂ, ਮੈਂ ਦੱਸਣ ਲੱਗਾ ਉਹਦਾ ਕਾਰਨ ਕਾਰਨ ਦੱਸਣ ਲੱਗਾ ਉਹਦਾ। ਟ੍ਰਾਇੰਗੂਲਰ ਕੰਟੈਸਟ ਹੁੰਦਾ ਸੀ ਹਮੇਸ਼ਾ ਯੂਪੀ 'ਚ, ਸਮਾਜਵਾਦੀ ਪਾਰਟੀ, ਬੀਐਸਪੀ, ਬੀਜੇਪੀ ਔਰ ਥੋੜਾ ਕਾਂਗਰਸ ਵੀ ਕੁਝ ਵੋਟਾਂ ਲੈ ਕੇ ਜਾਂਦੀ ਸੀ।
ਜੀ ਜੀ
ਇਸ ਵਾਰ ਸਮਾਜਵਾਦੀ ਪਾਰਟੀ ਔਰ ਕਾਂਗਰਸ ਇਕੱਠੇ ਹੋਏ, ਸਾਡੀ ਵਿਰੋਧੀ ਵੋਟ ਕਾਫੀ ਵੱਡੀ ਪੈਮਾਨੇ 'ਚ ਇਕੱਠੀ ਹੋਈ ਔਰ ਬਹੁਜਨ ਸਮਾਜ ਪਾਰਟੀ ਬਿਲਕੁਲ ਹੀ ਕੋਲੈਪਸ ਕਰ ਗਈ।
ਜੀ,
ਜਿਹੜੀ ਬਹੁਜਨ ਸਮਾਜ ਪਾਰਟੀ ਸੋਲਾਂ ਪਰਸੈਂਟ ਵੋਟ ਲੈ ਕੇ ਜਾਂਦੀ ਸੀ ਪਿਛਲੀਆਂ ਲੋਕ ਸਭਾ 'ਚ, ਇਸ ਵਾਰ ਉਹਨੂੰ ਸਿਰਫ ਛੇ ਪਰਸੈਂਟ ਵੋਟਾਂ ਪਈਆਂ। ਅਗਰ ਅਸੀਂ ਉੱਤਰ ਪ੍ਰਦੇਸ਼ 'ਚ ਘਟੇ ਹਾਂ ਤੇ ਸਾਨੂੰ ਇਸ ਗੱਲ ਦੀ ਚਿੰਤਾ ਹੈ ਔਰ ਅਸੀਂ ਉਹਦੀਆਂ ਕਰੈਕਸ਼ਨ ਮੈਯਰਸ ਵੀ ਸ਼ੁਰੂ ਕਰਤੀਆਂ। ਇਹ ਜਿਹੜਾ ਭਰਮ ਇਹਨਾਂ ਨੇ ਫੈਲਾਇਆ, ਇਸ ਭਰਮ ਨੂੰ ਦੂਰ ਕਰਨਾ, ਫਿਰ ਤੋਂ ਵਿਸ਼ਵਾਸ ਅਰਜਿਤ ਕਰਨਾ, ਵੈਲਫੇਅਰ ਦੀਆਂ ਸਕੀਮਸ ਨੂੰ ਹੋਰ ਅੱਛੇ ਤੱਕ ਨੀਚੇ ਲੈ ਕੇ ਜਾਣਾ, ਸਾਡੀਆਂ ਸਾਰੇ ਕੰਮ ਤੇਜ਼ੀ ਨਾਲ ਹੋਣਗੇ। ਔਰ ਤੁਸੀਂ ਦੇਖੋਗੇ ਉੱਤਰ ਪ੍ਰਦੇਸ਼ ਵਿਧਾਨ ਸਭਾ ਚੋਣਾਂ ਜਦੋਂ ਆਉਣਗੀਆਂ, Punjab ਦੇ ਨਾਲ ਹੀ ਹੋਣੀਆਂ ਦੋ ਹਜ਼ਾਰ ਸਤਾਈ 'ਚ, ਵਾਪਸ ਦੋ ਤਿਹਾਈ ਬਹੁਮਤ ਨਾਲ ਯੋਗੀ ਸਾਹਿਬ ਮੁੱਖ ਮੰਤਰੀ ਬਣ।
ਪਰ ਵਾਰਾਣਸੀ ਸੀਟ ਸਭ ਤੋਂ ਜ਼ਿਆਦਾ ਚਰਚਾ ਵਿੱਚ ਰਹੀ ਕਿਉਂਕਿ ਪੀਐਮ ਮੋਦੀ ਦੀ ਸੀਟ ਔਰ ਜੋ ਡਿਫਰੈਂਸ ਰਿਹਾ ਉਹ ਕਾਫੀ ਘੱਟ ਰਿਹਾ ਪਿਛਲੇ ਸਾਲਾਂ ਦੇ ਮੁਕਾਬਲੇ, ਤੇ ਇੱਕ ਜਿਹੜੀ ਸਮ੍ਰਿਤੀ ਇਰਾਨੀ ਦੀ ਸੀਟ ਉਹ ਉੱਥੋਂ ਹਾਰੇ, ਇਹ ਦੋ ਅਹਿਮ ਸੀਟਾਂ ਸਨ। ਇਹ ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਵਿਸ਼ਵਾਸ ਬਣਾਉਣ ਦੀ ਗੱਲ, ਕਿ ਇੰਨੇ ਸਾਲਾਂ ਵਿੱਚ ਵਿਸ਼ਵਾਸ ਬਣ ਨਹੀਂ ਪਾਇਆ ਸੀ? ਕਿਉਂਕਿ ਇਹ ਜੋ ਬਿਆਨ ਕਹਿ ਰਹੇ ਹੋ ਤੁਸੀਂ ਸੰਵਿਧਾਨ ਬਦਲ ਦੇਣ ਵਾਲਾ, ਇਹ ਤਾਂ ਲੋਕ ਸਭਾ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਹੀ ਆਇਆ।
ਮੈਂ ਇਹ ਕਹਿੰਦੇ ਨਹੀਂ, ਕੁਝ ਦਿਨ ਪਹਿਲਾਂ ਤਾਂ ਨਹੀਂ ਆਇਆ। ਦੇਖੋ, ਵਿਸ਼ਵਾਸ ਤੇ ਬਣਿਆ ਹੀ ਹੈ ਨਾ।
ਬਿਲਕੁਲ।
ਅਗਰ ਤੁਸੀਂ ਦਸ ਸਾਲ ਰਾਜ ਕਰਨ ਤੋਂ ਬਾਅਦ ਵਾਪਸ ਸੱਤਾ 'ਚ ਆ ਜਾਂਦੇ ਹੋ ਤੇ ਵਿਸ਼ਵਾਸ ਹੈ ਤਾਂ ਹੀ ਆ ਜਾਂਦੇ ਹੋ ਨਾ ਜੀ। ਤੁਸੀਂ ਇਹ ਦੇਖੋ, ਨਹਿਰੂ ਜੀ ਤੋਂ ਬਾਅਦ ਦੇਸ਼ ਦਾ ਕਿਹੜਾ ਪ੍ਰਧਾਨ ਮੰਤਰੀ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਿਆ?
ਨਰਿੰਦਰ ਮੋਦੀ ਜੀ। ਪਰ ਇਸ ਵਾਰ
ਇੰਦਰਾ ਗਾਂਧੀ ਵੀ ਦਸ ਸਾਲ ਸਰਕਾਰ ਚਲਾਉਣ ਤੋਂ ਬਾਅਦ ਬੁਰੀ ਤਰ੍ਹਾਂ ਹਾਰੀ ਸੀ ਔਰ ਇੰਨੀ ਬੁਰੀ ਤਰ੍ਹਾਂ ਹਾਰੀ ਸੀ ਕਿ ਆਪਣੀ ਲੋਕ ਸਭਾ ਵੀ ਹਾਰ ਗਈ ਸੀ, ਸੰਜੇ ਗਾਂਧੀ ਸਾਹਿਬ ਵੀ ਹਾਰ ਗਏ ਸੀ ਔਰ ਕਾਂਗਰਸ ਜਿਹੜੀ ਆ ਡੇਢ ਸੌ ਸੀਟਾਂ ਤੇ ਆ ਗਈ ਸੀ।
ਜੀ ਉਹ ਤਾਂ ਐਮਰਜੈਂਸੀ ਦਾ ਉਹਨਾਂ ਨੂੰ ਖਾਮਿਆਜ਼ਾ ਭੁਗਤਣਾ ਪਿਆ ਸੀ।
ਮੈਂ ਹੀ ਕਹਿਣਾ ਨਾ, ਲੇਕਿਨ ਮੋਦੀ ਸਾਹਿਬ ਵਾਪਸ ਸੱਤਾ 'ਚ ਆਏ ਨੇ, ਸੀਟਾਂ ਘਟੀਆਂ, ਬਿਲਕੁਲ ਘਟੀਆਂ, ਲੇਕਿਨ ਦਸ ਸਾਲ ਸਰਕਾਰ ਚਲਾਉਣ ਤੋਂ ਬਾਅਦ ਤੁਸੀਂ ਸੱਤਾ 'ਚ ਵਾਪਸ ਆਉਂਦੇ ਹੋ ਤਾਂ ਲੋਕਾਂ ਦਾ ਵਿਸ਼ਵਾਸ ਹੈ। ਉਹ ਠੀਕ ਹੈ, ਸੀਟਾਂ ਘਟੀਆਂ, ਉਹਦੇ ਜੋ ਵੀ ਕਾਰਨ ਰਹੇ ਆ, ਪਾਰਟੀ ਉਹਦੇ ਉਹਦੀ ਉਹਨਾਂ ਨੂੰ ਦੂਰ ਕਰੇਗੀ।
ਹੁਣ ਜਿਵੇਂ ਐਨ ਡੀ ਏ ਦੀ ਪੂਰੀ ਇੱਥੇ ਸਰਕਾਰ ਬਣੀ ਹੈ, ਉਸ ਦਾ ਕਾਰਨ ਇੱਥੇ ਕਿਸਾਨ ਕਹਿੰਦੇ ਹੋਏ ਨਜ਼ਰ ਆਏ ਕਿ ਅਸੀਂ ਅੰਦੋਲਨ ਕਰ ਰਹੇ ਸੀ ਤੇ ਉਸ ਦਾ ਖਾਮਿਆਜ਼ਾ ਇੱਥੇ ਬੀਜੇਪੀ ਨੂੰ ਭੁਗਤਣਾ ਪਿਆ, ਜੋ ਪੂਰਨ ਬਹੁਮਤ ਨਹੀਂ ਆ ਪਾਇਆ, ਜੋ ਪ੍ਰਦਰਸ਼ਨ ਇਸ ਵਾਰ ਨਤੀਜਿਆਂ ਵਿੱਚ ਚੋਣਾਂ ਦੌਰਾਨ ਦੇਖਣ ਨੂੰ ਮਿਲਿਆ। ਤੁਸੀਂ ਕਿਵੇਂ ਵੇਖਦੇ ਹੋ ਕਿਸਾਨ ਆਗੂਆਂ ਦੇ ਇਸ ਬਿਆਨ ਨੂੰ?
ਜੇ ਇਹਨਾਂ ਦਾ ਕੋਈ ਇੰਪੈਕਟ ਹੁੰਦਾ ਤੇ ਬੀਜੇਪੀ ਦੀਆਂ ਵੋਟਾਂ ਤਾਂ ਛੇ ਪਰਸੈਂਟ ਤੋਂ ਘੱਟ ਕੇ ਤਿੰਨ ਪਰਸੈਂਟ ਤੇ ਆਉਣੀਆਂ ਚਾਹੀਦੀਆਂ ਸੀ। ਬੀਜੇਪੀ ਤਾਂ ਉੱਨੀ ਪਰਸੈਂਟ ਤੇ ਖੜੀ ਹੈ ਜਾ ਕਰਕੇ। ਪੱਚੀ ਲੱਖ ਲੋਕ Punjab ਦੇ ਬੀਜੇਪੀ ਦੇ ਹੱਕ 'ਚ ਆ ਕੇ ਖੜੇ ਹੋ ਗਏ ਡਟ ਕੇ। ਇਹਨਾਂ ਦਾ ਕੋਈ ਇੰਪੈਕਟ ਨਹੀਂ ਹੈ। ਜੇ ਇਹਨਾਂ ਦਾ ਐਡਾ ਇੰਪੈਕਟ ਹੁੰਦਾ ਤੇ ਨਾਲ ਹਿਮਾਚਲ ਹੈ, ਹਿਮਾਚਲ 'ਚ ਤਾਂ ਬੀਜੇਪੀ ਚਾਰੋਂ ਸੀਟਾਂ ਜਿੱਤ ਗਈ, ਉੱਤਰਾਖੰਡ 'ਚ ਬੀਜੇਪੀ ਚਾਰੋਂ ਸੀਟਾਂ ਜਿੱਤ ਗਈ, ਦਿੱਲੀ ਬੀਜੇਪੀ ਸੱਤ ਦੀਆਂ ਸੱਤ ਸੀਟਾਂ ਜਿੱਤ ਗਈ, ਯੂਪੀ ਦੇ ਨਾਲ ਮੱਧ ਪ੍ਰਦੇਸ਼ ਲੱਗਦਾ ਬੀਜੇਪੀ ਸਾਰੀਆਂ ਸੀਟਾਂ ਜਿੱਤ ਗਈ, ਕਮਲਨਾਥ ਵਾਲੀ ਸੀਟ ਵੀ ਜਿੱਤ ਗਈ। ਸੋ ਇਹਨਾਂ ਇਹ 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 ਤਾਂ ਜਿੱਥੇ ਬੀਜੇਪੀ ਹਾਰ ਗਈ ਉਹ ਤਾਂ ਸਾਡਾ ਉੱਥੇ ਸਾਡਾ ਕਾਰਨ ਹੈ, ਜਿੱਥੇ ਬੀਜੇਪੀ ਜਿੱਤ ਗਈ ਉੱਥੇ ਕਿਹਦਾ?
ਯਾਨੀ ਕਿ
ਮੱਧ ਪ੍ਰਦੇਸ਼ 'ਚ ਕਿਸਾਨ ਨਹੀਂ ਹੈ ਕਿਆ?
ਐਗਰੀਕਲਚਰ ਦੇ ਨੰਬਰ ਇੱਕ ਸਟੇਟ ਇਸ ਵੇਲੇ ਮੱਧ ਪ੍ਰਦੇਸ਼ ਹੈ।
ਬਿਲਕੁਲ ਹੈ। ਐਗਰੀਕਲਚਰ ਮਿਨਿਸਟਰ ਵੀ ਇਸ ਵਾਰ ਐਮਪੀ ਦੇ ਸੀਐਮ ਵੀ ਬਣੇ ਨੇ
ਪਹਿਲਾਂ ਵੀ ਉੱਥੇ ਸੀ ਤੋਮਰ ਸਾਹਿਬ, ਉੱਥੇ ਤਾਂ ਬੀਜੇਪੀ ਸਾਰੀਆਂ ਸੀਟਾਂ ਜਿੱਤ ਗਈ ਹੈ, ਫਿਰ ਉੱਥੇ ਇਹਨਾਂ ਦਾ ਪ੍ਰਭਾਵ ਕਿੱਥੇ ਗਿਆ?
ਸ਼ਿਵਰਾਜ ਚੌਹਾਨ ਜੀ ਇਸ ਵਾਰੀ।
ਇਸ ਕਰਕੇ ਇਹ ਤਾਂ ਐਵੇਂ ਇਹਨਾਂ ਦੇ ਦਾਅਵਿਆਂ ਦਾ ਲੋਕਾਂ ਨੂੰ ਵੀ ਪਤਾ ਹੈ, Punjab 'ਚ ਉਹਨਾਂ ਦੀ ਕੋਈ ਗੱਲ ਸੁਣਦਾ ਨਹੀਂ।
ਜੀ
ਜੇ ਏਡੇ ਤਗੜੇ ਨੇ, ਇਹ ਚੋਣਾਂ ਲੜ ਕੇ ਦੇਖ ਲੈਣ। ਇਹਨਾਂ ਨੇ ਦੇਖਿਆ ਸੀ ਨਾ ਚੋਣਾਂ ਲੜ ਕੇ Punjab 'ਚ, ਰਾਜੇਵਾਲ ਸਾਹਿਬ ਨੂੰ ਤਿੰਨ ਹਜ਼ਾਰ ਵੋਟ ਪਈ ਸੀ, ਦੁਬਾਰਾ ਲੜ ਕੇ ਦੇਖ ਲੈਣ, ਵਿਧਾਨ ਸਭਾ ਆ ਰਹੀ ਹੈ Punjab ਦੀ।
ਕਹਿ ਰਹੇ ਆ ਮੁੜ ਤੋਂ ਲੜਨਗੇ।
ਮੈਂ ਕਹਿੰਦਾ ਦੁਬਾਰਾ ਲੜ ਲੈਣ, ਯੂਪੀ 'ਚ ਵੀ ਲੜ ਲੈਣ, ਰਾਜਸਥਾਨ 'ਚ ਵੀ ਲੜ ਲੈਣ। ਮੈਂ ਇਸ ਗੱਲ ਤੇ ਫੇਰ ਆਉਣਾ ਹੈ, ਲੋਕਤੰਤਰ 'ਚ ਲੋਕਾਂ ਦੀ ਤਾਕਤ ਤੇ ਵਿਸ਼ਵਾਸ ਕਰੋ। ਇਸ ਕਰਕੇ ਇਹਨਾਂ ਦਾ ਹੰਕਾਰ ਹੈ ਸਿਰਫ। ਅਗਰ ਇਹ ਇੰਨੇ ਤਾਕਤਵਰ ਨੇ, ਚੋਣਾਂ ਲੜ ਕੇ ਦੇਖ ਲੈਣ, ਆ ਫਿਰ ਆ ਜਾਣੀਆਂ ਵਿਧਾਨ ਸਭਾ ਦੀ ਚੋਣਾਂ, ਲੜ ਕੇ ਦੇਖ ਲੈਣ, ਉਹਨਾਂ ਨੂੰ ਪਤਾ ਲੱਗ ਜਾਏਗਾ। ਸੋ ਇਸ ਕਰਕੇ ਇਹਨਾਂ ਦੇ ਦਾਅਵਿਆਂ 'ਚ ਕੋਈ ਸੱਚਾਈ ਨਹੀਂ ਹੈ। ਬੀਜੇਪੀ ਤਾਕਤਵਰ ਪਾਰਟੀ ਹੈ, ਪਹਿਲਾਂ ਵੀ ਸੀ, ਹੁਣ ਵੀ ਹੈ, ਲੋਕਾਂ ਦਾ ਵਿਸ਼ਵਾਸ ਹੈ ਔਰ ਪੰਜ ਸਾਲ ਬਹੁਤ ਸ਼ਕਤੀਸ਼ਾਲੀ ਸਰਕਾਰ ਚੱਲਣ ਵਾਲੀ ਹੈ। ਇਹ ਪੰਜ ਸਾਲ ਹੋਰ ਆਪਣੇ ਕਲੇਜੇ ਫੂਕਦੇ ਰਹਿਣ ਵਿਰੋਧੀ ਸਾਰੇ ਜਿਹੜੇ ਸਾਡੇ ਕਾਂਗਰਸ ਵਾਲੇ ਜਾਂ ਸਾਡੇ ਜਿਹੜੇ ਵਾਮਪੰਥੀ ਭਰਾ ਨੇ ਜਾਂ ਹੋਰ ਹੈ। ਨਰਿੰਦਰ ਮੋਦੀ ਜੀ ਪੰਜ ਸਾਲ ਲਈ ਪ੍ਰਧਾਨ ਮੰਤਰੀ ਬਣਨਗੇ, ਉਹ ਦੁਨੀਆ ਦੇ ਲੀਡਰ ਬਣੇ ਹੈ ਔਰ ਪੰਜ ਸਾਲਾਂ 'ਚ ਹਿੰਦੁਸਤਾਨ ਹੋਰ ਤਰੱਕੀ ਕਰੇਗਾ। ਦੋ ਹਜ਼ਾਰ ਉਨੱਤੀ 'ਚ ਫਿਰ ਵਾਪਸ ਆਵਾਂਗੇ, ਪਹਿਲਾਂ ਨਾਲੋਂ ਵੀ ਜ਼ਿਆਦਾ ਤਗੜੇ ਹੋ ਕੇ ਆਵਾਂਗੇ।
ਸ਼ੰਭੂ ਬਾਰਡਰ ਤੇ ਤੇਰਾਂ ਫਰਵਰੀ ਤੋਂ ਧਰਨਾ ਚੱਲ ਰਿਹਾ ਹੈ ਤੇ ਉਸ ਦੇ ਲਈ ਵੀ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਕੱਲ੍ਹ ਦੇਖਿਆ ਗਿਆ ਕਿ ਪਿੰਡ ਵਾਸੀ ਉੱਥੇ ਪਹੁੰਚ ਗਏ ਰਾਹ ਖੁਲਵਾਉਣ ਲਈ, ਕਿਉਂਕਿ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਹਿੰਦੇ ਰਾਹ ਅਸੀਂ ਨਹੀਂ ਬੰਦ ਕੀਤੇ, ਸਰਕਾਰ ਨੇ ਬੰਦ ਕੀਤੇ, ਉਹਨਾਂ ਤੋਂ ਖੁਲਵਾਓ।
ਦੇਖੋ, ਲੋਕ ਤਾਂ ਦੁਖੀ ਨੇ ਔਰ ਇਕੱਲੇ ਰਾਜਪੁਰੇ ਦੇ ਲੋਕ ਨਹੀਂ ਦੁਖੀ, Punjab ਦੇ ਲੋਕ ਵੀ ਦੁਖੀ ਨੇ। ਔਰ ਇਹ ਜਿਹੜੀ ਪੋਲਿਟਿਕਸ ਹੈ ਨਾ, ਇਹ ਜ਼ਿਆਦਾ ਦੇਰ ਚੱਲਣੀ ਨਹੀਂ ਹੁਣ। ਭਰਮ ਫੈਲਾਉਣ ਦੀ ਪੋਲਿਟਿਕਸ, ਝੂਠ ਫੈਲਾਉਣ ਦੀ ਪੋਲਿਟਿਕਸ, ਅਲਟੀਮੇਟਲੀ ਲੋਕ ਸਮਝ ਗਏ ਆ ਔਰ ਲੋਕ ਹੋਰ ਸਮਝਣਗੇ। ਮੈਂ ਤਾਂ ਇੰਨਾ ਹੀ ਗੱਲ ਕਹਿਣੀ ਹੈ ਕਿ ਸਰਕਾਰ ਤਿਆਰ ਹੈ। ਸਰਕਾਰ ਪਹਿਲਾਂ ਵੀ ਗੱਲਬਾਤ ਲਈ ਤਿਆਰ ਸੀ, ਹੁਣ ਵੀ ਗੱਲਬਾਤ ਲਈ ਤਿਆਰ ਹੈ ਸਰਕਾਰ। ਹੁਣ ਅਸੀਂ ਦੇਖੋ ਫਿਰ ਐਮਐਸਪੀ ਵਧਾਈ ਹੈ। ਜਿੰਨੀ ਐਮਐਸਪੀ ਨੂੰ ਸਟਰੈਂਥਨ ਮੋਦੀ ਸਾਹਿਬ ਨੇ ਕੀਤਾ, ਕਿਹੜੀ ਸਰਕਾਰ ਨੇ ਕੀਤਾ ਅੱਜ ਤੱਕ? ਜਿੰਨਾ ਪਾਰਟੀ ਜਿੰਨਾ ਪਾਰਟੀਆਂ ਦੇ ਜਾ ਕੇ ਹੱਕ 'ਚ ਨਾਅਰੇ ਮਾਰਦੇ ਨੇ, ਉਹਨਾਂ ਸਟੇਟਾਂ 'ਚ ਕੀ ਹਾਲਤ ਹੈ ਕਿਸਾਨਾਂ ਦੀ?
ਉਸ ਨੂੰ ਵੀ ਨਾ ਕਾਫੀ ਦੱਸ ਦਿੱਤਾ।
ਮਮਤਾ ਬੈਨਰਜੀ ਦੇ ਸੂਬੇ 'ਚ ਕੀ ਹਾਲਤ ਹੈ ਕਿਸਾਨਾਂ ਦੀ? ਸਭ ਤੋਂ ਜ਼ਿਆਦਾ ਬਦਹਾਲੀ ਜੇ ਕੋਈ ਕਿਸਾਨ ਹੈ ਤੇ ਮਮਤਾ ਬੈਨਰਜੀ ਦੇ ਰਾਜ 'ਚ ਹੈ, ਜਿਹਦਾ ਝੰਡਾ ਚੁੱਕੀ ਫਿਰਦੇ ਨੇ ਇਹ। ਇਸ ਕਰਕੇ ਇਹਨਾਂ ਦਾ ਪੋਲੀਟੀਕਲ ਏਜੰਡਾ ਹੈ ਔਰ ਇਹ ਪੋਲੀਟੀਕਲ ਏਜੰਡਾ ਹੌਲੀ ਹੌਲੀ ਲੋਕਾਂ ਨੂੰ ਵੀ ਸਮਝ ਆ ਰਿਹਾ ਹੈ। ਜਿਸ ਦਿਨ ਇਹ ਆਪਣੇ ਪੋਲੀਟੀਕਲ ਏਜੰਡੇ ਨੂੰ ਛੱਡ ਦੇਣਗੇ, ਜਿਸ ਦਿਨ ਸੱਚਮੁੱਚ ਕਿਸਾਨਾਂ ਦੀ ਭਲਾਈ ਦੀ ਗੱਲ ਕਰਨਗੇ, ਸਰਕਾਰ ਤਿਆਰ ਹੈ। ਸਰਕਾਰ ਇਹਨਾਂ ਨਾਲ ਗੱਲਬਾਤ ਕਰਨ ਲਈ ਵੀ ਤਿਆਰ ਹੈ, ਸਰਕਾਰ ਸਾਰੇ ਮਸਲੇ ਹੱਲ ਕਰਨ ਲਈ ਵੀ ਤਿਆਰ ਹੈ। ਗੱਲਬਾਤ ਨਾਲ ਮਸਲੇ ਹੱਲ ਹੋਣੇ ਆ। ਅਗਰ ਲੋਕ ਦੁਖੀ ਨੇ ਤੇ ਲੋਕਾਂ ਨੂੰ ਦੁਖੀ ਕਰਨ ਨਾਲ ਕੁਝ ਨਹੀਂ ਹੋਣਾ।
ਤੇ ਚੌਦਾਂ ਫਸਲਾਂ ਤੇ ਐਮਐਸਪੀ ਵਧਾਈ ਜਿਵੇਂ ਹੁਣ ਕੇਂਦਰ ਸਰਕਾਰ ਨੇ, ਉਸ ਨੂੰ ਵੀ ਕਿਸਾਨਾਂ ਨੇ ਨਾ ਕਾਫੀ ਦੱਸ ਦਿੱਤਾ। ਕਹਿੰਦੇ ਮਹਿੰਗਾਈ ਜਿਸ ਤਰ੍ਹਾਂ ਨਾਲ ਇਸ ਸਮੇਂ ਤੇ ਹੈ ਤਾਂ ਇਹ ਇਸ ਤਰ੍ਹਾਂ ਹੈ ਜਿਵੇਂ ਊਂਟ ਦੇ ਮੂੰਹ ਵਿੱਚ ਜੀਰਾ।
ਦੇਖੋ, ਇਹ ਤਾਂ ਦੇਸ਼ 'ਚ ਹਰੇਕ ਵਰਗ ਨੂੰ ਤੁਸੀਂ ਪੁੱਛੋਗੇ, ਤੁਸੀਂ ਇੰਪਲਾਈਜ਼ ਨੂੰ ਪੁੱਛ ਲਓ, ਕਹਿਣਗੇ ਸਾਡੀਆਂ ਤਨਖਾਹਾਂ ਘੱਟ ਵਧਣੀਆਂ ਚਾਹੀਦੀਆਂ। ਮੈਂ ਤੁਹਾਨੂੰ ਪੁੱਛ ਲੂੰਗਾ, ਤੁਸੀਂ ਮੈਨੂੰ ਕਹੋਗੇ ਚੈਨਲ ਵਾਲੇ ਬਹੁਤ ਘੱਟ ਪੈਸੇ ਦਿੰਦੇ ਆ, ਮੇਰੇ ਪੈਸੇ ਹੀ ਵਧਣੇ ਚਾਹੀਦੇ। ਇਹ ਇੱਕ ਸੁਭਾਵਿਕ ਗੱਲ ਹੈ।
ਹਰੇਕ ਵਿਅਕਤੀ, ਲੇਕਿਨ ਸਰਕਾਰ ਦੇ ਸਾਧਨ ਸੀਮਿਤ ਹੈ। ਸਾਨੂੰ ਇਸ ਗੱਲ ਨੂੰ ਮਹਿਸੂਸ ਕਰਨਾ ਚਾਹੀਦਾ ਨਾ, ਸਰਕਾਰ ਕੋਲ ਬੜੇ ਸੀਮਿਤ, ਉਹਨਾਂ ਸੀਮਿਤ ਸਾਧਨਾਂ ਦੇ ਬਾਵਜੂਦ ਸਰਕਾਰ ਵਧਾ ਰਹੀ ਹੈ ਔਰ ਅੱਛੀ ਖਾਸੀ। ਪਹਿਲਾਂ ਕਿੰਨੀ ਐਮਐਸਪੀ ਵਧਦੀ ਸੀ? ਪਹਿਲਾਂ ਵੀ ਸਰਕਾਰਾਂ ਚੱਲਦੀਆਂ ਰਹੀਆਂ, ਕਿੰਨੀ ਕੁ ਐਮਐਸਪੀ ਵਧਾਉਂਦੇ ਸੀ? ਕਦੀ ਦਸ ਰੁਪਏ, ਕਦੀ ਵੀਹ ਰੁਪਏ, ਡੇਢ ਡੇਢ ਸੌ ਰੁਪਿਆ ਇੱਕ ਫਸਲ ਤੇ, ਦੋ ਦੋ ਸੌ ਰੁਪਿਆ ਇੱਕ ਫਸਲ ਤੇ ਇੱਕ ਸੀਜ਼ਨ 'ਚ। ਇਹ ਸਿਰਫ ਬੀਜੇਪੀ ਦੀ ਸਰਕਾਰ ਹੀ ਵਧਾ ਰਹੀ ਹੈ।
ਕਹਿੰਦੇ ਡੇਢ ਡੇਢ ਗੁਣਾ ਦਾ ਦਾਅਵਾ ਕੀਤਾ ਜਾਂਦਾ ਹੈ, ਜਿਵੇਂ ਇੱਕ ਸੌ ਪੰਜਾਹ ਪਰਸੈਂਟ ਦਾ, ਪਰ ਉਸ ਤਰੀਕੇ ਨਹੀਂ ਵਧਾਈ ਜਾ ਰਹੀ।
ਤੁਸੀਂ ਆਂਕੜੇ ਚੱਕ ਕੇ ਦੇਖ ਲਓ।
ਨਾਲੇ ਇੱਕ ਐਕਸਪੋਰਟ ਡਿਊਟੀ ਦੀ ਗੱਲ ਕਰਦੇ ਨੇ, ਵੀਹ ਪਰਸੈਂਟ ਐਕਸਪੋਰਟ ਡਿਊਟੀ, ਇਹ ਘਟਾਉਣੀ ਚਾਹੀਦੀ ਤੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੇ ਦਾਅਵੇ ਕਰਦੀ ਹੈ ਬੀਜੇਪੀ, ਪਰ ਹੁਣ ਤੱਕ ਨਹੀਂ ਹੋਈ।
ਨਹੀਂ, ਕੋਈ ਵੀ, ਮੈਂ ਕਹਿੰਦਾ ਬਹੁਤ ਇਸ਼ੂ ਹੋਣਗੇ ਨਾ, ਦੇਸ਼ ਦੇ ਹਰ ਵਰਗ ਦੇ ਇਸ਼ੂ ਹੈ। ਕਿਹੜੇ ਵਰਗ ਦੇ ਇਸ਼ੂ ਨਹੀਂ ਹੈ? ਦਲਿਤ ਭਾਈਚਾਰੇ ਦੇ ਆਪਣੇ ਇਸ਼ੂ ਹੈ, ਪਿਛੜੇ ਵਰਗ ਦੇ ਆਪਣੇ ਇਸ਼ੂ ਹੈ, ਖੇਤੀ ਮਜ਼ਦੂਰਾਂ ਦੇ ਆਪਣੇ ਇਸ਼ੂ ਹੈ, ਲੇਕਿਨ ਉਹ ਸਰਕਾਰ ਨਾਲ ਗੱਲ ਕਰਕੇ ਹੀ ਹੱਲ ਹੋਣੀ ਨਾ। ਅਸੀਂ ਤੇ ਕਹਿੰਦੇ ਦੱਸੋ, ਆਓ ਬੈਠੋ, ਗੱਲਬਾਤ ਕਰੋ, ਐਕਸਪੋਰਟ ਡਿਊਟੀ ਘੱਟ ਘਟਾਵਾਂਗੇ ਨਾ ਐਕਸਪੋਰਟ ਡਿਊਟੀ। ਮੋਦੀ ਸਾਹਿਬ ਇਕੱਲੇ ਦੇ ਦੁਨੀਆ ਦੇ ਐਸੇ ਨੇਤਾ ਸੀ ਜਿਨ੍ਹਾਂ ਨੇ ਕਿਹਾ ਕਿ ਐਗਰੀਕਲਚਰ ਨੂੰ ਡਬਲਯੂ ਟੀ ਓ ਦੇ ਦਾਇਰੇ 'ਚ ਨਹੀਂ ਆਉਣ ਦੇਣਾ ਮੈਂ, ਸਾਫ਼ ਸਮਝੌਤੇ ਤੋਂ ਮਨਾਹੀ ਕਰਤੀ ਦੇਸ਼ ਦੇ ਕਿਸਾਨਾਂ ਦੇ ਹਿੱਤ ਲਈ। ਇਸ ਲਈ ਕੋਈ ਵੀ ਕੰਮ ਹੈ, ਅਸੀਂ ਤਿਆਰ ਹਾਂ, ਸਰਕਾਰ ਤੇ ਪੂਰੀ ਸੁਹਿਰਦਤਾ ਨਾਲ ਵਿਚਾਰ ਕਰਨ ਦੀ, ਲੇਕਿਨ ਕੋਈ ਬੈਠ ਕੇ ਗੱਲ ਤੇ ਕਰਨੀ ਪਏਗੀ।
ਤਾਂ ਤੁਸੀਂ ਭਾਜਪਾ ਦੀ ਹਾਈ ਕਮਾਂਡ ਤੱਕ ਜੋ ਪੰਜਾਬ ਦੇ ਕਿਸਾਨਾਂ ਦੀਆਂ ਦਿੱਕਤਾਂ ਨੇ ਉਹ ਲੈ ਕੇ ਜਾਓਗੇ?
ਕਿਉਂ ਨਹੀਂ ਲੈ ਕੇ ਜਾਵਾਂਗੇ? ਦੇਖੋ, ਅਸੀਂ ਤੇ ਲਗਾਤਾਰ ਲੈ ਕੇ ਜਾ ਰਹੇ ਹਾਂ ਔਰ ਅਸੀਂ ਅਸੀਂ ਮਿਨਿਸਟਰਸ ਨਾਲ ਗੱਲ ਕਰਦੇ ਹਾਂ, ਪਹਿਲਾਂ ਵੀ ਕੀਤੀ, ਹੁਣ ਵੀ ਕਰਾਂਗੇ ਕਿ ਵੀ ਆ ਕੇ ਬੈਠ ਕੇ ਗੱਲ ਕਰਕੇ ਇਹਨਾਂ ਦੇ ਮਸਲੇ ਸੁਲਝਾਓ।
ਕਿਵੇਂ ਲੈ ਕੇ ਜਾਓਗੇ?
ਲੇਕਿਨ ਸਵਾਲ ਤੇ ਇੱਥੇ ਹੈ ਕਿ ਜਿਹੜੇ ਆਪਣੇ ਆਪ ਨੂੰ ਰਿਪਰੈਜ਼ੈਂਟੇਟਿਵ ਕਹਿ ਰਹੇ ਹੈ, ਕਿਆ ਉਹ ਮਸਲੇ ਸੁਲਝਾਉਣਾ ਚਾਹੁੰਦੇ ਹੈ ਜਾਂ ਸਿਰਫ ਇਸ ਗੱਲ ਤੇ ਸਿਆਸਤ ਹੀ ਕਰਨਾ ਚਾਹੁੰਦੇ ਹੈ? ਉਹਨਾਂ ਦਾ ਆਪਣਾ ਸਿਆਸੀ ਏਜੰਡਾ ਤੇ ਨਹੀਂ ਹੈ। ਅਗਰ ਉਹਨਾਂ ਦਾ ਸਿਆਸੀ ਏਜੰਡਾ ਤੇ ਫਿਰ ਅਸੀਂ Punjab ਦੇ ਕਿਸਾਨਾਂ ਨਾਲ ਸਿੱਧੀ ਗੱਲ ਕਰਾਂਗੇ, ਫਿਰ ਕਿਸਾਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਨਵੇਂ ਰਿਪਰੈਜ਼ੈਂਟੇਟਿਵ ਖੜੇ ਹੋ ਜਾਣਗੇ। ਦੇਖੋ, ਕਿਸਾਨਾਂ ਨੂੰ ਆਪਣੀ ਭਲਾਈ ਚਾਹੀਦੀ ਹੈ, ਉਹਨਾਂ ਨੇ ਕਿਸੇ ਪੋਲੀਟੀਕਲ ਏਜੰਡੇ ਦਾ ਸ਼ਿਕਾਰ ਨਹੀਂ ਬਣਨਾ। ਉਹ ਜਿੰਨਾ ਕੁ ਬਣਨਾ ਸੀ ਬਣ ਗਏ। ਮੈਂ ਜਿੰਨਾ ਘੁੰਮ ਕੇ ਆਇਆ, ਅੱਜ ਕਿਸਾਨ ਇਹ ਗੱਲ ਮਹਿਸੂਸ ਕਰ ਰਹੇ ਆ ਕਿ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਕਹਿੰਦੇ ਆ, ਉਹ ਸਿਰਫ ਆਪਣੀ ਸਿਆਸਤ ਕਰਨ ਲਈ ਸਾਡਾ ਇਸਤੇਮਾਲ ਕਰ ਰਹੇ ਆ। ਇਸ ਕਰਕੇ ਅਸੀਂ ਕਿਸਾਨਾਂ ਨਾਲ ਸਿੱਧਾ ਸੰਵਾਦ ਕਰਾਂਗੇ।
ਠੀਕ ਹੈ। ਹੁਣ ਇਸ ਸਮੇਂ ਚਰਚਾ ਵਿੱਚ ਚੱਲ ਰਿਹਾ ਯੂਜੀ ਨੀਟ ਐਗਜ਼ਾਮ, ਵਿਵਾਦ ਹੋਇਆ ਕੱਲ, ਰੀ ਐਗਜ਼ਾਮ ਵੀ ਹੁੰਦਾ, ਉਸ ਦੇ ਵਿੱਚ ਵੀ ਪੰਜਾਹ ਪਰਸੈਂਟ ਤਕਰੀਬਨ ਮੁੜ ਤੋਂ ਆਉਂਦੇ ਐਗਜ਼ਾਮ ਦੇਣ, ਕਿਉਂਕਿ ਐਂ ਲੱਗ ਰਿਹਾ ਭਰੋਸਾ ਹੀ ਉੱਠ ਗਿਆ, ਦੁਬਾਰਾ ਦੇਣਾ ਨਹੀਂ ਚਾਹੁੰਦੇ ਬੱਚੇ, ਤਿਆਰੀ ਨਹੀਂ ਹੋਈ ਹੁੰਦੀ ਹੈ। ਪਰ ਤੁਹਾਨੂੰ ਕੀ ਲੱਗਦਾ ਕਿੱਥੇ ਲੂਪ ਹੋਲਸ ਰਹਿ ਰਹੇ ਹੈ? ਐਨਟੀਏ ਤਿੰਨ ਪ੍ਰੀਖਿਆਵਾਂ ਕੰਡਕਟ ਕਰਦਾ ਹੈ, ਇੱਕ ਇਹਦੇ ਵਿੱਚ ਵਿਵਾਦ ਦੇਖਣ ਨੂੰ ਮਿਲਦਾ ਹੈ, ਪੇਪਰ ਲੀਕ ਹੋ ਜਾਂਦਾ ਹੈ। ਦੂਜੀ ਅਠਾਰਾਂ ਤਰੀਕ ਨੂੰ ਪੇਪਰ ਹੁੰਦਾ ਯੂਜੀਸੀ ਨੈਟ ਦਾ, ਉੱਨੀ ਤਰੀਕ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਤੀਜੀ C S I R U G C NET ਦੀ ਹੁੰਦੀ ਹੈ, ਇਹ ਵੀ ਇਹ ਐਗਜ਼ਾਮ ਹੋਣ ਤੋਂ ਪਹਿਲਾਂ ਹੀ ਰੱਦ ਕਰ ਦਿੱਤੀ ਜਾਂਦੀ ਹੈ। ਕਿੱਥੇ ਲੂਪ ਹੋਲ ਰਹਿ ਰਿਹਾ?
ਲੂਪਹੋਲ ਹੈ ਔਰ ਐਨਟੀਏ ਨੂੰ ਪੂਰਾ ਰੀਸਟਰਕਚਰ ਕਰਨਾ ਪਏਗਾ। ਕਮੀ ਹੈ, ਪੇਪਰ ਲੀਕ ਹੋ ਰਹੇ ਹੈ, ਬਹੁਤ ਦੁਖਦਾਈ ਹੈ, ਬਹੁਤ ਨਿੰਦਣਯੋਗ ਹੈ ਔਰ ਸਰਕਾਰ ਬਹੁਤ ਗੰਭੀਰ ਹੈ। ਐਨਟੀਏ ਨੂੰ ਰੀਸਟਰਕਚਰ ਕਰਾਂਗੇ, ਦੋਸ਼ੀ ਸਜ਼ਾਵਾਂ ਭੁਗਤਣਗੇ ਔਰ ਮੋਦੀ ਸਾਹਿਬ ਨੇ ਨਵਾਂ ਕਾਨੂੰਨ ਵੀ ਆਰਡੀਨੈਂਸ ਜਾਰੀ ਕਰਕੇ ਬਣਾਤਾ ਹੈ ਕਿ ਜੋ ਵੀ ਪੇਪਰ ਲੀਕ 'ਚ ਇਨਵੋਲਵ ਹੋਣਗੇ, ਉਹਨਾਂ ਨੂੰ ਸਖਤ ਸਜ਼ਾਵਾਂ ਦੇ ਤਹਿਤ ਨਵਾਂ ਕਾਨੂੰਨ ਅਸੀਂ ਲੈ ਕੇ ਆ ਗਏ ਹਾਂ। ਬਿਲਕੁਲ ਆਉਣ ਵਾਲੇ ਸਮੇਂ 'ਚ ਇਹਨੂੰ ਠੀਕ ਕੀਤਾ ਜਾਏਗਾ, ਕੋਈ ਗੁੰਜਾਇਸ਼ ਪੇਪਰ ਲੀਕ ਦੀ ਨਹੀਂ ਬਚੇਗੀ।
ਜੋ ਤੁਸੀਂ ਐਂਟੀ ਪੇਪਰ ਲੀਕ ਕਾਨੂੰਨ ਲੈ ਕੇ ਆਏ ਹੋ, ਉਸ ਦੇ ਵਿੱਚ ਇਹ ਬਾਅਦ ਦਾ ਪ੍ਰੋਸੈਸ ਹੈ ਕਿ ਜਦੋਂ ਫੜਿਆ ਜਾਏਗਾ, ਜਦੋਂ ਪਤਾ ਲੱਗੇਗਾ ਕਿ ਇਹ ਦੋਸ਼ੀ ਹੈ ਤੇ ਇਸ ਨੂੰ ਇੰਨੇ ਸਾਲਾਂ ਦੀ ਸਜ਼ਾ, ਇੰਨਾ ਜੁਰਮਾਨਾ, ਪਰ ਉਸ ਤੋਂ ਪਹਿਲਾਂ ਕਿਵੇਂ ਨਕੇਲ ਕੱਸੀ ਜਾਵੇਗੀ?
ਨਹੀਂ, ਉਹ ਮੈਂ ਦੋਨੋਂ ਦੋਨੋਂ ਤਰ੍ਹਾਂ ਕਰਾਂਗੇ ਨਾ, ਐਨਟੀਏ ਨੂੰ ਰੀਸਟਰਕਚਰ ਕਰਾਂਗੇ। ਦੇਖੋ, ਅਗਰ ਪੇਪਰ ਲੀਕ ਹੋ ਰਿਹਾ ਤਾਂ ਕਿਤੇ ਨਾ ਕਿਤੇ ਐਨਟੀਏ 'ਚ ਪ੍ਰੋਬਲਮ ਹੈ। ਸੋ ਐਨਟੀਏ ਨੂੰ ਰੀਸਟਰਕਚਰ ਕਰਕੇ ਉਹ ਸਾਰੇ ਲੂਪਹੋਲਸ ਨੂੰ ਵੀ ਪਲੱਗ ਕਰਾਂਗੇ। ਕਾਨੂੰਨ ਹਮੇਸ਼ਾ ਡੈਟਰੈਂਟ ਹੁੰਦਾ ਹੈ। ਕਾਨੂੰਨ ਕਿਉਂ ਬਣਾਉਂਦੇ ਆ? ਡੈਟਰੈਂਟ ਹੈ, ਡਰ ਹੁੰਦਾ ਹੈ ਕਿ ਯਾਰ ਨਹੀਂ, ਅਗਰ ਇਹ ਕੰਮ ਕਰਾਂਗੇ ਤੇ ਉਹ ਡੈਟਰੈਂਟ ਵੀ ਜ਼ਰੂਰੀ ਹੈ।
ਜੀ ਜੀ ਜੀ
ਕੋਈ ਆਦਮੀ ਕਿਸੇ ਦਾ ਮਰਡਰ ਕਿਉਂ ਨਹੀਂ ਕਰਦਾ? ਪਤਾ ਯਾਰ ਕਰਾਂਗੇ ਤੇ ਫਾਂਸੀ ਹੋ ਜਾਣੀ ਹੈ।
ਜੀ।
ਉਹ ਡੈਟਰੈਂਟ ਹੈ, ਡੈਟਰੈਂਟ ਵੀ ਜ਼ਰੂਰੀ ਹੈ ਔਰ ਐਨਟੀਏ ਨੂੰ ਰੀਸਟਰਕਚਰ ਕਰਕੇ ਲੂਪਹੋਲਸ ਨੂੰ ਪਲੱਗ ਕਰਨਾ ਵੀ ਜ਼ਰੂਰੀ ਹੈ। ਦੋਨਾਂ ਕੰਮਾਂ ਤੇ ਪੈਰਲਲ ਪ੍ਰਯਾਸ ਕਰ ਰਹੇ ਹਾਂ, ਦੋਨਾਂ ਕੰਮਾਂ ਨੂੰ ਪੈਰਲਲ ਕਰ ਰਹੇ ਹਾਂ।
ਤੇ ਆਖਰੀ ਸਵਾਲ, ਜਿਸ ਤਰ੍ਹਾਂ ਦੇ ਨਾਲ ਕੰਗਨਾ ਰਣੌਤ ਬਿਆਨਬਾਜ਼ੀ ਕਰਦੇ ਨੇ, ਭਾਜਪਾ ਆਗੂ ਨੇ ਹੁਣ, ਇਸ ਲਈ ਮੈਂ ਇਹ ਸਵਾਲ ਤੁਹਾਡੇ ਤੋਂ ਲੈ ਰਹੀ ਹਾਂ ਕਿ ਇਸ ਤਰ੍ਹਾਂ ਦੀ ਬਿਆਨਬਾਜ਼ੀ ਸਹੀ ਹੈ, ਭਾਵੇਂ ਕਿਸਾਨਾਂ ਦੇ ਲਈ, ਭਾਵੇਂ ਪੰਜਾਬੀਆਂ ਦੇ ਲਈ? ਕਿਉਂਕਿ ਇਹ ਜਦੋਂ ਇਹ ਥੱਪੜ ਕਾਂਡ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ, ਉਸ ਦੇ ਵਿੱਚ ਕਹਿੰਦੇ ਕਿ ਅੱਤਵਾਦ Punjab ਦੇ ਵਿੱਚ ਵੱਧ ਰਿਹਾ। ਕੀ ਇਸ ਤਰ੍ਹਾਂ ਦੇ ਬਿਆਨ ਤੁਸੀਂ ਜਾਇਜ਼ ਮੰਨਦੇ ਹੋ ਕਿਸੇ ਵੀ ਆਗੂ ਦੇ?
ਦੇਖੋ, ਲੋਕਤੰਤਰ 'ਚ ਹਿੰਸਾ ਲਈ ਕੋਈ ਸਥਾਨ ਨਹੀਂ। ਮੈਂ ਬਿਲਕੁਲ ਇਸ ਗੱਲ ਤੇ ਕਾਇਮ ਹਾਂ, ਹਮੇਸ਼ਾ ਰਹਾਂਗਾ।
ਜੀ
ਕਿਸੇ ਵੀ ਤਰ੍ਹਾਂ ਦੀ ਹਿੰਸਾ ਨੂੰ ਆਪਾਂ ਅਗਰ ਜਸਟੀਫਾਈ ਕਰਨਾ ਸ਼ੁਰੂ ਕਰ ਦਿਆਂਗੇ ਤੇ ਫਿਰ ਉਹ ਵੱਧਦੀ ਜਾਏਗੀ।
ਜੀ।
ਇਸ ਲਈ ਉਹਨਾਂ ਲੋਕਾਂ ਨੂੰ ਵਿਚਾਰ ਕਰਨਾ ਚਾਹੀਦਾ ਜਿਹੜੇ ਇਹਨੂੰ ਸੈਲੀਬ੍ਰੇਟ ਕਰ ਰਹੇ ਨੇ, ਪਹਿਲੀ ਗੱਲ।
ਜੀ।
ਦੂਜੀ ਗੱਲ, ਸਭ ਨੂੰ ਸੰਯਮ ਰੱਖਣਾ ਚਾਹੀਦਾ ਆਪਣੇ ਬੋਲਣ 'ਚ, ਆਪਣੇ ਵਿਵਹਾਰ 'ਚ, ਆਪਣੀ ਭਾਸ਼ਾ 'ਚ, ਔਰ ਖਾਸ ਕਰਕੇ ਜਿਹੜੇ ਲੋਕ ਸੋਸ਼ਲ ਫੀਲਡ 'ਚ ਨੇ, ਪੋਲੀਟੀਕਲ ਫੀਲਡ 'ਚ ਨੇ, ਉਹਨਾਂ ਨੂੰ ਜ਼ਰੂਰ ਆਪਣੀ ਭਾਸ਼ਾ ਤੇ ਮਰਿਆਦਾ ਰੱਖਣੀ ਚਾਹੀਦੀ ਹੈ। ਇਹਦੇ 'ਚ ਕੋਈ ਗੁਰੇਜ਼ ਨਹੀਂ ਹੈ ਕਹਿਣ 'ਚ, ਔਰ ਮੈਨੂੰ ਲੱਗਦਾ ਹੈ ਕਿ ਜ਼ਰੂਰ ਉਹ ਵੀ ਇਸ ਗੱਲ ਤੋਂ ਸਿੱਖਣਗੇ। ਕਿਸੇ ਨੂੰ ਇਜਾਜ਼ਤ ਨਹੀਂ ਹੈ, ਸਭ ਨੂੰ ਮਰਿਆਦਾ ਰੱਖਣੀ ਚਾਹੀਦੀ ਹੈ।
ਜੀ ਜੀ
ਹਿੰਸਾ ਕਿਸੇ ਵੀ ਕੀਮਤ ਤੇ ਲੋਕਤੰਤਰ ਲਈ ਅੱਛੀ ਨਹੀਂ ਹੈ, ਇਸ ਗੱਲ ਨੂੰ ਵੀ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ। ਇਸ ਕਰਕੇ Punjab ਦੀ ਸ਼ਾਂਤੀ ਬਣਾ ਕੇ ਰੱਖੋ ਨਾ। Punjab 'ਚ ਤਾਂ ਬੜੀ ਬੜੀਆਂ ਤਾਕਤਾਂ ਅੱਗੇ ਬੈਠੀਆਂ ਜਿਹੜੀਆਂ ਤਿਆਰ ਹੀ ਨੇ Punjab ਨੂੰ ਅੱਗ ਲਾਉਣ ਲਈ। ਅਸੀਂ ਕਿਉਂ ਮੌਕਾ ਦਿੰਦੇ ਹਾਂ ਉਹਨਾਂ ਨੂੰ? ਅਸੀਂ ਸਭ ਜ਼ਿੰਮੇਦਾਰ ਲੋਕ ਹਾਂ। ਮੈਂ ਉਹਦੇ 'ਚ ਆਪਣੇ ਆਪ ਨੂੰ ਵੀ ਸ਼ਾਮਿਲ ਕਰਦਾ, ਉਹਦੇ 'ਚ ਬਾਕੀਆਂ ਨੂੰ ਵੀ ਸ਼ਾਮਿਲ ਕਰਨਾ ਚਾਹੁੰਦਾ। ਕਿਸੇ ਇੱਕ ਇਨਸੀਡੈਂਟ ਨੂੰ ਮੁੱਦਾ ਬਣਾ ਕਰਕੇ ਅਸੀਂ ਸ਼ੁਰੂ ਹੋ ਜਾਂਦੇ ਹਾਂ, ਸੋਸ਼ਲ ਮੀਡੀਆ ਤੇ ਸ਼ੁਰੂ ਹੋ ਜਾਂਦੇ ਹਾਂ, ਅਸੀਂ ਮੀਡੀਆ ਤੇ ਸ਼ੁਰੂ ਹੋ ਜਾਂਦੇ ਹਾਂ, ਕਿਸ ਕਿਸ ਤਰ੍ਹਾਂ ਦੀ ਭਾਸ਼ਾ ਇਸਤੇਮਾਲ ਹੁੰਦੀ ਹੈ, ਸਭ ਨੂੰ ਉਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ,
ਤੇ ਕੀ ਕਾਰਵਾਈ ਬੀਜੇਪੀ ਕਰੇਗੀ ਜੇ ਇਸ ਤਰ੍ਹਾਂ ਕੋਈ ਵੀ ਆਗੂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦਾ ਹੈ, ਭਾਵਨਾਵਾਂ ਭੜਕਾਉਂਦਾ ਹੈ?
ਕਰਨੀ ਚਾਹੀਦੀ ਹੈ।
ਦੇਖੋ, ਪਾਰਟੀ ਤਾਂ ਬੀਜੇਪੀ ਬੜਾ ਸਪਸ਼ਟ ਔਰ ਸਾਡੇ ਪ੍ਰਧਾਨ ਮੰਤਰੀ ਜੀ ਤਾਂ ਇਸ ਮਾਮਲੇ 'ਚ ਬਹੁਤ ਸਟ੍ਰਿਕਟ ਨੇ।
ਜੀ।
ਉਹ ਹਮੇਸ਼ਾ ਸਾਨੂੰ ਇਹ ਗੱਲ ਕਹਿੰਦੇ ਨੇ, ਸਾਡੀ ਪਾਰਟੀ ਦੀ ਲੀਡਰਸ਼ਿਪ ਵੀ ਕਹਿੰਦੀ ਹੈ ਕਿ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਨੂੰ, ਔਰ ਬੀਜੇਪੀ ਸੱਤਾ ਧਿਰ ਪਾਰਟੀ ਹੈ, ਜ਼ਿੰਮੇਦਾਰ ਪਾਰਟੀ ਹੈ, ਦੇਸ਼ ਦੀ ਏਕਤਾ ਅਖੰਡਤਾ ਨੂੰ ਵਿਸ਼ਵਾਸ ਰੱਖਣ ਵਾਲੀ ਪਾਰਟੀ ਹੈ, ਸਾਡੇ ਕਿਸੇ ਵੀ ਨੇਤਾ ਦੇ ਬਿਆਨ 'ਚ ਇਸ ਪ੍ਰਕਾਰ ਦੀ ਗੱਲ ਨਹੀਂ ਆਣੀ ਚਾਹੀਦੀ ਜਿਹੜੀ ਕਿਸੇ ਵੀ ਤਰ੍ਹਾਂ ਨਾਲ ਭਾਈਚਾਰੇ ਨੂੰ ਤੋੜਨ ਵਾਲੀ ਹੋਵੇ। ਇਹ ਗੱਲ ਤੇ ਸਾਨੂੰ ਪਾਰਟੀ ਹਮੇਸ਼ਾ ਹੀ ਸਿਖਾਉਂਦੀ ਹੈ।
ਜੀ, ਬਹੁਤ ਸ਼ੁਕਰੀਆ ਸੁਭਾਸ਼ ਜੀ living India news ਨਾਲ ਜੁੜਨ ਦੇ ਲਈ।
Thank you.
ਤਾਂ ਸੁਭਾਸ਼ ਸ਼ਰਮਾ ਅੱਜ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਬੀਜੇਪੀ ਦਾ ਕੀ ਰੋਡ ਮੈਪ Punjab ਦੇ ਲਈ ਰਹਿਣ ਵਾਲਾ ਹੈ ਉਸ ਦੇ ਬਾਰੇ ਸਾਨੂੰ ਦੱਸਦੇ ਹੋਏ ਨਜ਼ਰ ਆਏ। ਉੱਥੇ ਕਿਸਾਨਾਂ ਦੇ ਲਈ ਬੀਜੇਪੀ ਦੇ ਅੱਗੇ ਕੀ ਪਲਾਨ ਹੈ, ਕਿਸਾਨਾਂ ਦੀ ਭਲਾਈ ਲਈ ਕੀ ਹੋਵੇਗਾ, ਉੱਥੇ ਖਾਸ ਤੌਰ ਤੇ ਭਾਸ਼ਾ ਦੀ ਮਰਿਆਦਾ, ਸ਼ਬਦਾਂ ਦੀ ਮਰਿਆਦਾ ਤੇ ਜ਼ਿਕਰ ਕਰਦੇ ਹੋਏ ਨਜ਼ਰ ਆਏ ਕਿ ਬੀਜੇਪੀ ਉਸ ਆਗੂ ਤੇ ਕਾਰਵਾਈ ਕਰੇਗੀ ਜੋ ਵੀ ਇਸ ਤਰ੍ਹਾਂ ਦੀ ਭਾਸ਼ਾ ਵਰਤਦਾ ਹੈ ਜਾਂ ਫਿਰ ਕਿਸੇ ਤਰ੍ਹਾਂ ਵੀ ਮਰਿਆਦਾ ਦੀ ਉਲੰਘਣਾ ਕਰਦਾ ਹੈ। ਦਿਓ ਇਜਾਜ਼ਤ, ਦੇਖਦੇ ਰਹੋ ਲਿਵਿੰਗ ਇੰਡੀਆ।